ਅੱਜ ਪੰਜਾਬ ਦੇ ਪੁੱਤ ਨਾਲ ਗੱਲ ਕਰਾਂਗੇ ਜਿਨੇ ਅਮਰੀਕਾ ਨੂੰ ਛੱਡਤਾ ਤੇ ਪੰਜਾਬ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੈ। ਕਾਰੋਬਾਰ ਬੁਲੰਦੀਆਂ ਵੱਲ ਵੀ ਵੱਧ ਰਿਹਾ ਹੈ। ਮਾਡਲ ਸਮਝਾਂਗੇ ਕਿ ਪੰਜਾਬ ਦੇ ਵਿੱਚ ਕਿਵੇਂ ਪੈਸਾ ਕਮਾਇਆ ਜਾ ਸਕਦਾ ਹੈ। ਜਿਵੇਂ ਪੰਜ ਜਾਂ ਸੱਤ ਸਟਾਰ ਕੋਈ ਹੋਟਲ ਹੁੰਦਾ ਨਾ, ਉਹੋ ਜਿਹਾ ਤੁਹਾਨੂੰ ਫੀਲ ਆਊਗਾ। ਦੇਖੋ, ਅੰਦਰ ਆਏ ਆ। ਤੁਸੀਂ ਚੌਦਾਂ ਮਹੀਨਿਆਂ ਦੇ ਵਿੱਚ ਜਿਹੜਾ ਨੱਬੇ ਲੱਖ ਇਹਦੇ ਤੇ ਲਾਇਆ, ਉਹ ਚੌਦਾਂ ਮਹੀਨਿਆਂ 'ਚ ਪੂਰਾ ਕਰ ਲਿਆ।
ਹਾਂਜੀ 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 ਉਹ ਪੂਰਾ, ਹਾਂਜੀ ਹਾਂਜੀ ਉਹ ਸਿਰਫ ਪੂਰਾ ਨਹੀਂ ਹੋਇਆ, ਤੁਸੀਂ ਕਹਿ ਸਕਦੇ ਹੋ ਉਹਦੇ ਤੇ ਪੱਚੀ ਪਰਸੈਂਟ ਸਾਨੂੰ ਪ੍ਰੋਫਿਟ ਹੋ ਗਿਆ ਚੌਦਾਂ ਮੰਥਸ ਦੇ ਵਿੱਚ।
ਪੰਜਾਬ 'ਚ ਇੰਨੀ ਸਪੇਸ ਹੈ, ਲੋਕ ਪੈਸੇ ਖਰਚਦੇ ਨੇ। ਉਹ ਅਮਰੀਕਾ ਦੇ ਵਿੱਚ ਨਸਲੀ ਹਮਲੇ ਹੋਏ ਤੁਹਾਡੇ ਤੇ, ਤੁਹਾਡੇ ਨਾਲ ਨਸਲੀ ਵਿਤਕਰਾ ਹੋਇਆ, ਉਹਨੇ ਵੀ ਤੁਹਾਡੇ ਮਨ 'ਚ ਲਿਆਂਦਾ ਕਿ ਆਪਣੀ ਧਰਤੀ ਤੇ ਚੱਲੀਏ ਜਿੱਥੇ ਪਿਆਰ ਮਿਲਦਾ, ਜਿੱਥੇ ਸਤਿਕਾਰ ਮਿਲਦਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਉੱਥੇ ਲਾਈਫ ਨਹੀਂ ਆ, ਉਹ ਮਿੱਠੀ ਜੇਲ੍ਹ ਆ। ਜਿੱਦਾਂ ਤੁਸੀਂ ਡਾਲਰਾਂ ਦੀ ਗੱਲ ਕੀਤੀ ਨਾ, ਉਹ ਇੱਕ ਡਾਲਰਾਂ ਦੇ ਮੋਹ ਨੂੰ ਇੱਕ ਮਿੱਠੀ ਜੇਲ੍ਹ 'ਚ ਬੈਠੇ ਆ ਲੋਕ।
ਹੂੰ
ਉਹਨਾਂ ਨੂੰ ਪਤਾ ਲੱਗ ਰਿਹਾ ਕਿਹੜਾ ਮਹੀਨਾ ਆ, ਕਿਹੜਾ ਹਫਤਾ ਆ, ਕਿਹੜਾ ਸਾਲ ਆ।
ਹੂੰ
ਉਹ ਬਸ ਸਮਾਂ ਇੱਕ ਤਰ੍ਹਾਂ ਬਸ ਲੰਘਾ ਰਹੇ ਆ ਕਿ ਬਸ ਸਮਾਂ ਮੁੱਕ ਜਾਣਾ ਆ, ਮੌਤ ਆ ਜਾਣੀ, ਖਤਮ ਹੋ ਜਾਣਾ ਕੰਮ।
ਹੂੰ ਹੂੰ
ਉਹ ਜੀ ਨਹੀਂ ਰਹੇ, ਉਹ ਅੰਦਰੋਂ ਇੱਕ ਤਰ੍ਹਾਂ ਖਤਮ ਆ ਉੱਥੇ ਲੋਕ। ਸਾਡੇ ਬਹੁਤ ਕਲੋਜ਼ ਰਿਲੇਟਿਵ ਸੀਗੇ, ਮੈਂ ਉਹਨਾਂ ਨੂੰ ਮਿਲਣਾ ਸੀਗਾ, ਕੁਝ ਮੈਨੂੰ ਗਾਈਡੈਂਸ ਚਾਹੀਦੀ ਸੀਗੀ ਉਦੋਂ ਜੋਬ ਲਈ।
ਹੂੰ
ਸੋ ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਮੈਂ ਤੁਹਾਨੂੰ ਮਿਲ ਸਕਦਾ ਤਾਂ ਮੈਨੂੰ ਗਾਈਡੈਂਸ ਚਾਹੀਦੀ ਹੈ ਸਿਰਫ।
ਜੀ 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 ਜੀ
ਤੇ ਉਹਨਾਂ ਦਾ ਮਤਲਬ ਵਤੀਰਾ ਇੰਨਾ ਕੁ ਰੂਡ ਸੀਗਾ, ਕਹਿੰਦੇ ਮੈਨੂੰ ਮੇਲ ਪਾਓ, ਮੈਂ ਉੱਥੇ ਤੁਹਾਨੂੰ ਦੱਸੂਗੀ ਮੈਂ ਕਿੱਦਣ ਫ੍ਰੀ ਹਾਂ, ਅਪਾਇੰਟਮੈਂਟ ਲਓ, ਫਿਰ ਆ ਕੇ ਮੈਨੂੰ ਮਿਲਿਓ, ਆਪਾਂ ਫਿਰ ਗੱਲ ਕਰਾਂਗੇ।
ਹੂੰ
ਇਹ ਕੋਈ ਤਰੀਕਾ ਨਹੀਂ ਫੋਨ ਕਰਕੇ ਗੱਲ ਕਰਨ ਦਾ।
ਓਕੇ
ਸਾਡੇ ਲਈ ਉਹ ਬਹੁਤ ਨਵੀਂ ਚੀਜ਼ ਸੀ ਤੇ ਉਹ ਉਹ ਬੜਾ ਇੱਕ ਸੈਟਬੈਕ ਲੱਗਾ ਕਿ ਯਾਰ ਇਹ ਕਿੱਦਾਂ ਦਾ ਇਹਨਾਂ ਦਾ ਲਾਈਫ ਸਟਾਈਲ ਹੈ ਕਿ ਆਪਣੇ ਰਿਸ਼ਤੇਦਾਰ ਨੂੰ, ਆਪਣੇ ਬੰਦੇ ਨੂੰ ਵੀ ਇੱਥੇ ਅਪਾਇੰਟਮੈਂਟ ਲੈ ਕੇ ਜਾਣਾ ਪੈਣਾ ਹੈ, ਤੇ ਮੈਂ ਤਾਂ ਸਿਰਫ ਇੱਕ ਗਾਈਡੈਂਸ ਲੈਣੀ ਸੀ ਇਹਨਾਂ ਤੋਂ।
ਹੂੰ ਹੂੰ ਜੀ। ਕਮੈਂਟਸ ਤੁਹਾਨੂੰ ਕੁਝ ਸਿਆਣੇ ਲੋਕ ਮਿਲਣਗੇ, ਕਹਿਣਗੇ ਕਿ ਜੇ ਤੁਸੀਂ ਨੱਬੇ ਪਚਾਨਵੇਂ ਲੱਖ ਰੁਪਏ ਇੱਕ ਬੱਸ ਤੇ ਇਨਵੈਸਟ ਕਰਨਾ ਸੀਗਾ, ਤੁਸੀਂ ਕਿਸੇ ਹੋਰ ਬਿਜ਼ਨਸ ਤੇ ਵੀ ਕਰ ਸਕਦੇ ਸੀਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਜੇ ਤੁਸੀਂ ਚਾਹੁੰਦੇ ਹੋ ਨਾ ਨਿਭਾਉਣਾ ਤੇ ਰਹਿਣਾ ਤੇ ਸਭ ਹੋ ਜਾਂਦਾ ਹੈ, ਲੜਾਈਆਂ ਹਰ ਕਿਤੇ ਨਹੀਂ ਹੁੰਦੀਆਂ।
ਹੂੰ
ਇਹ ਹੈ ਕਿ ਲੋਕ ਇੰਨੀ ਜਿਹੀ ਗੱਲ ਹੋ ਜੇ ਤੇ ਛੱਡ ਕੇ ਨਿਕਲਣ ਨੂੰ ਤਿਆਰ ਹੋ ਜਾਂਦੇ ਨੇ ਅੱਜ ਕੱਲ੍ਹ।
ਹੂੰ
ਸੋ ਹੈ ਕਿ ਜਿਹੜਾ ਰਹਿਣਾ ਚਾਹੁੰਦਾ ਨਾ, ਉਹ ਰਹੇਗਾ।
ਜੇ ਅਸੀਂ ਇੱਥੇ ਜੰਮੇ ਆ ਤੇ ਪਹਿਲਾਂ ਇੱਥੇ ਬਾਰੇ ਸੋਚੀਏ, ਸਿਰਫ ਇੱਕ ਪੈਸੇ ਦੀ ਦੌੜ ਲਾ ਕੇ ਅਸੀਂ ਬਾਹਰ ਨਾ ਚੱਲ ਜਾਈਏ, ਜਾ ਕੇ ਕਹੀਏ ਕਿ ਬਸ ਕੈਨੇਡਾ ਵਧੀਆ ਹੈ।
ਹੂੰ
ਕੈਨੇਡਾ ਵੀ ਸਾਡੇ ਇੰਨੇ ਲੋਕ ਰਹਿੰਦੇ, ਯੂ ਐਸ ਵੀ ਰਹਿੰਦੇ ਆ। ਕਿਸੇ ਨੂੰ ਵੀ ਪੁੱਛ ਲਓ, ਉਹਨਾਂ ਨੂੰ ਕੋਈ ਦਿਲ ਤੇ ਹੱਥ ਰੱਖ ਕੇ ਦੱਸੋ, ਕੋਈ ਨਹੀਂ ਕਹੂਗਾ ਜੀ ਮੈਂ ਖੁਸ਼ ਹਾਂ। ਉਹ ਸਿਰਫ ਸਟੋਰੀਆਂ ਜੋਗੇ ਖੁਸ਼ ਹੁੰਦੇ ਆ ਕਿ ਸਟੋਰੀਆਂ ਤੇ ਦਿਖਾਤਾ, ਸੋਸ਼ਲ ਮੀਡੀਆ ਤੇ ਦਿਖਾਤਾ, ਰੀਲ ਬਣ ਗਈ ਜੀ ਬਹੁਤ ਖੁਸ਼ ਆ, ਇੱਥੇ ਘੁੰਮ ਰਹੇ ਆ, ਕਰ ਰਹੇ ਆ।
ਹੂੰ
ਅੰਦਰੋਂ ਨਾ ਬੰਦਾ ਉੱਥੇ ਵਾਕਈ ਬੁਝਿਆ ਹੁੰਦਾ।
ਹੂੰ
ਕੋਈ ਵੀ ਪੇਰੈਂਟ ਨਹੀਂ ਹੈਗਾ ਜਿਹੜਾ ਆਪਣੇ ਬੱਚੇ ਨੂੰ ਗਰੀਬ ਦੇਖਣਾ ਚਾਹੁੰਦਾ ਹੋਵੇ। ਹਰ ਇੱਕ ਨੂੰ ਹੁੰਦਾ ਕਿ ਸਾਡਾ ਬੱਚਾ ਸਕਸੈਸਫੁਲ ਹੋਵੇ। ਸੋ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਜੇ ਯੂ ਐਸ ਤੁਹਾਡੀ ਚੰਗੀ ਜੌਬ ਹੈ, ਤੁਹਾਨੂੰ ਇੱਥੇ ਸਕਸੈਸ ਮਿਲ ਰਹੀ, ਤਾਂ ਕਿਉਂ ਉਹਨੂੰ ਚੇਂਜ ਕਿਉਂ ਕਰ ਰਹੇ ਹੋ?
ਹੂੰ ਹੂੰ ਹੂੰ
ਬੇਸਿਕਲੀ ਲੋਕ ਜਿਹੜੇ ਆ ਉਹ ਚੇਂਜ ਤੋਂ ਬਹੁਤ ਡਰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਅੱਜ ਪੰਜਾਬ ਦੇ ਪੁੱਤ ਨਾਲ ਗੱਲ ਕਰਾਂਗੇ ਜਿਨੇ ਅਮਰੀਕਾ ਨੂੰ ਛੱਡਤਾ ਤੇ ਪੰਜਾਬ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੈ। ਕਾਰੋਬਾਰ ਬੁਲੰਦੀਆਂ ਵੱਲ ਵੀ ਵੱਧ ਰਿਹਾ ਹੈ। ਮਾਡਲ ਸਮਝਾਂਗੇ ਕਿ ਪੰਜਾਬ ਦੇ ਵਿੱਚ ਕਿਵੇਂ ਪੈਸਾ ਕਮਾਇਆ ਜਾ ਸਕਦਾ ਹੈ। ਜੇ ਅਮਰੀਕਾ ਦੇ ਵਿੱਚ ਪੜ੍ਹਾਈ ਕਰਕੇ ਜਾਂ ਅਮਰੀਕਾ ਦੇ ਵਿੱਚ ਜੰਮਿਆ, ਅਮਰੀਕਾ ਦੀ ਉਹਦੇ ਕੋਲੇ ਪੀਆਰ, ਉਹ ਸਾਰੇ ਚੀਜ਼ਾਂ ਛੱਡ ਕੇ ਪੰਜਾਬ 'ਚ ਕਾਮਯਾਬ ਹੋ ਸਕਦਾ ਤੇ ਅਸੀਂ ਕਿਵੇਂ ਹੋਣਾ ਹੈਗਾ। ਬਾਈ ਨਾਲ ਗੱਲ ਕਰਦੇ ਹਾਂ। ਬਾਈ ਦੇਖੋ ਸ਼ਕਲ ਤੋਂ ਬਹੁਤ ਪੋਜ਼ਿਟਿਵ ਨੇ। ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਆ ਤੁਹਾਡਾ?
ਠੀਕ ਠਾਕ ਜੀ, ਤੁਸੀਂ ਸੁਣਾਓ?
ਇਹ ਬਹੁਤ ਸੋਹਣਾ ਕਨਸੈਪਟ ਆ ਹਨਾ, ਇੱਕ ਤੁਸੀਂ ਫੂਡ ਵੈਨ ਬਣਾਇਆ, ਰੈਸਟਰੋ, ਇਹ ਕਿਵੇਂ ਮਾਈਂਡ ਦੇ ਵਿੱਚ ਕਨਸੈਪਟ ਆਇਆਗਾ ਤੇ ਅਮਰੀਕਾ ਨੂੰ ਕਿਉਂ ਛੱਡਿਆ?
Thank you ਜੀ। ਜੀ ਆ ਭਾਜੀ, ਪਹਿਲਾਂ ਤਾਂ ਕਨਸੈਪਟ ਤਾਂ ਬਹੁਤ ਦੇਰ ਦਾ ਸੀਗਾ ਮਾਈਂਡ 'ਚ, ਪਰ ਮੌਕਾ ਨਹੀਂ ਮਿਲ ਰਿਹਾ ਸੀਗਾ ਸ਼ੁਰੂ ਕਰਨ ਦਾ।
ਜੀ
ਦੋ ਹਜ਼ਾਰ ਸੋਲਾਂ ਦਾ ਸੋਚਿਆ ਹੋਇਆ ਸੀ ਕਿ ਕੁਝ ਕਰਾਂਗੇ।
ਜੀ
ਫਿਰ ਉਸ ਤੋਂ ਬਾਅਦ ਹਾਇਰ ਸਟੱਡੀਜ਼ ਲਈ ਬਾਹਰ ਚਲੇ ਗਏ, ਕਰਦੇ ਕਰਦੇ ਜੌਬ ਲੱਗ ਗਈ।
ਹੂੰ ਹੂੰ
ਪਰ ਜਦੋਂ ਕੋਵਿਡ ਸੈਟ ਇਨ ਹੋਇਆ, ਉਸ ਵੇਲੇ ਇੱਕ ਦਿਮਾਗ 'ਚ ਆਇਆ ਕਿ ਯਾਰ ਨਹੀਂ, ਵਾਪਸ ਜਾ ਕੇ ਕੁਛ ਨਾ ਕੁਛ ਕਰੀਏ। ਤੇ ਦੋ ਹਜ਼ਾਰ ਵੀਹ 'ਚ ਆ ਕੇ ਫਾਈਨਲੀ ਮੌਕਾ ਮਿਲਿਆ ਸਾਨੂੰ ਇਹਨੂੰ ਸ਼ੁਰੂ ਕਰਨ ਦਾ ਇੱਥੇ।
ਹੂੰ ਹੂੰ ਬਿਲਕੁਲ, ਬਹੁਤ ਸਾਰੇ ਸਵਾਲ ਜਵਾਬ ਕਰਾਂਗੇ। ਐਂਬੀਐਂਸ ਬਹੁਤ ਸੋਹਣੀ ਆ ਵੀਰੇ, ਇੱਕ ਵਾਰ ਦਿਖਾਓਗੇ ਤੁਸੀਂ ਅੱਗੇ?
Thank you. ਹਾਂਜੀ ਹਾਂਜੀ
ਦੇਖੋ ਜਿਵੇਂ ਪੰਜ ਜਾਂ ਸੱਤ ਸਟਾਰ ਕੋਈ ਹੋਟਲ ਹੁੰਦਾ ਨਾ, ਉਹੋ ਜਿਹਾ ਤੁਹਾਨੂੰ ਫੀਲ ਆਊਗਾ। ਦੇਖੋ ਅੰਦਰ ਆਏ ਆ, ਇੰਨੀ ਗਰਮੀ ਦੇ ਵਿੱਚ ਆਉਂਦੇ ਸਾਰੀ ਪੂਰੀ ਠੰਡ ਹੈ। ਬਾਈ ਤੁਸੀਂ ਆਓ ਅੱਗੇ। ਪੂਰੀ ਠੰਡ ਆ, ਏਸੀ ਚੱਲ ਰਿਹਾ ਤੇ ਬਿਲਕੁਲ ਫੀਲ ਨਹੀਂ ਆ ਰਿਹਾ ਕਿ ਆਪਾਂ ਗਰਮੀ ਦੇ ਵਿੱਚ ਆ। ਰਾਹੁਲ ਜੇਕਰ ਤੁਸੀਂ ਦਿਖਾਓ ਕਿ ਵਾਈਬ ਕਿੰਨੀ ਅੱਛੀ ਹੈ। ਵੀਰੇ ਤੁਸੀਂ ਬੈਠੋ,
ਹਾਂ
ਦੇਖੋ ਕਿੰਨਾ ਸੋਹਣਾ ਕਲਰ ਕੰਬੀਨੇਸ਼ਨ, ਜਿਵੇਂ ਕੋਈ ਫਾਈਵ ਸਟਾਰ ਹੋਟਲ ਹੁੰਦਾ। ਸਟਾਫ ਵੀ ਬਹੁਤ ਅੱਛਾ ਹੈ, ਬ੍ਰਾਂਡਿੰਗ ਤੇ ਬਹੁਤ ਅੱਛਾ ਕੰਮ ਕੀਤਾ ਹੋਇਆ ਹੈ ਤੇ ਇਸ ਜੋੜੇ ਦੇ ਨਾਲ ਜੋ ਕਿ ਕਾਫੀ ਕਾਮਯਾਬ ਹੋ ਰਹੇ ਨੇ ਪੰਜਾਬ 'ਚ, ਅਸੀਂ ਗੱਲ ਕਰਾਂਗੇ ਗੱਲ। ਜੀ ਬਾਹਰ ਬਹੁਤ ਗਰਮੀ ਸੀ, ਇੱਥੇ ਗੁੱਡ ਫੀਲ ਹੋ ਰਿਹਾ।
ਹਾਂਜੀ
ਬਹੁਤ ਸੋਹਣੀ ਐਂਬੀਐਂਸ ਵੀਰੇ, ਜਿਵੇਂ ਫਾਈਵ ਸਟਾਰ ਹੋਟਲ 'ਚ ਬੈਠੇ ਹੁੰਦੇ ਆ।
Thank you ਜੀ, thank you.
ਹੋਰ ਭੈਣੇ, ਕਿਵੇਂ ਤੁਹਾਡੀ ਲਾਈਫ ਦੇ ਵਿੱਚ ਆਏ ਇਹ ਤੇ ਕਿਵੇਂ ਤੁਸੀਂ ਦੋਨਾਂ ਦੋਨਾਂ ਨੇ ਰਲ ਕੇ ਇੰਨਾ ਅੱਛਾ ਪ੍ਰੋਜੈਕਟ ਚਲਾਇਆ?
ਸੋ ਬੇਸਿਕਲੀ ਰਲ ਕੇ ਇਦਾਂ ਹੀ ਹੈ ਕਿ ਇਹ ਬਾਹਰੋਂ ਆਏ ਸੀਗੇ ਤੇ ਇਹ ਕਨਸੈਪਟ ਦੇ ਬਾਰੇ ਥੋੜਾ ਜਿਹਾ ਉੱਥੋਂ ਦੇਖਿਆ ਸੀਗਾ, ਐਂਡ ਆਬਵੀਅਸਲੀ ਇੱਥੇ ਆ ਕੇ ਅਕੋਰਡਿੰਗ ਟੂ ਇੱਥੇ ਦੀਆਂ ਚੀਜ਼ਾਂ ਕਾਫੀ ਚੀਜ਼ਾਂ ਸਾਨੂੰ ਚੇਂਜ ਵੀ ਕਰਨੀਆਂ ਪਈਆਂ।
ਹੂੰ
ਜਿੱਦਾਂ ਕਿ ਇਹ ਕਨਵਰਟੇਬਲ ਬੱਸ ਹੈਗੀ ਹੈ, ਬਾਹਰ ਅਸੀਂ ਦੇਖਦੇ ਹਾਂ ਉਹ ਫਿਕਸਡ ਹੁੰਦੀਆਂ ਨੇ because ਉੱਥੇ ਰੋਡਸ ਅਲਾਉ ਕਰਦੀਆਂ ਹੈ, ਵਾਇਰਿੰਗਸ ਅਲਾਉ ਕਰਦੀਆਂ ਹੈ।
ਹੂੰ ਜੀ ਓਬਵੀਅਸ।
ਇੱਥੇ ਬਹੁਤ ਚੀਜ਼ਾਂ ਜੋ ਅਲਾਉ ਨਹੀਂ ਕਰਦਾ। ਸੋ ਉਹਦੇ ਕਾਰਨ ਥੋੜਾ ਕਨਸੈਪਟ ਬੈਠ ਕੇ ਅਸੀਂ ਬ੍ਰੇਨਸਟਾਰਮ ਕੀਤਾ, ਉਹਨੂੰ ਕਾਫੀ ਚੇਂਜ ਕੀਤਾ।
ਹੂੰ ਹੂੰ
ਸੋ ਇਸ ਤਰ੍ਹਾਂ ਇਹ ਬੱਸ ਨਿਕਲ ਕੇ ਆਈ।
ਹੂੰ ਬਿਲਕੁਲ ਬਾਈ, ਅਮਰੀਕਾ ਪੰਜਾਬ ਦੇ ਵਿੱਚ ਹੋੜ ਲੱਗੀ ਹੈ, ਲੋਕੀ ਚਾਲੀ ਲੱਖ ਪੰਜਾਹ ਲੱਖ ਲੈ ਕੇ ਭੱਜ ਰਹੇ ਨੇ ਅਮਰੀਕਾ ਦੀ, ਕਿਤੇ ਨਾ ਕਿਤੇ ਪੀਆਰ ਮਿਲ ਜੇ, ਪੱਕੇ ਹੋ ਜਾਈਏ।
ਬਹੁਤ
ਤੁਸੀਂ ਪੱਕੇ ਉੱਥੋਂ ਦੇ ਬੋਰਨ ਹੋ, ਵਾਪਸ ਪੰਜਾਬ ਆ ਗਏ, ਕਾਰਨ?
ਹਾਂਜੀ, ਜਿੱਦਾਂ ਕਿ ਤੁਸੀਂ ਦੱਸਿਆ ਤੁਹਾਡੇ ਚੈਨਲ ਦਾ ਨਾਮ ਮਿੱਟੀ ਆ, ਸੋ ਹੋ ਸਕਦਾ ਇੱਕ ਕਹਿੰਦੇ ਨੇ ਜਿੱਦਾਂ ਦਾਣਾ ਪਾਣੀ ਇੱਥੇ ਲਿਖਿਆ ਹੋਇਆ ਸੀਗਾ।
ਜੀ ਜੀ।
ਪਲੱਸ ਇੱਕ ਸੀਗਾ ਵੀ ਕਿ ਬਾਹਰ ਵੀ ਇੱਕ ਚੀਜ਼ ਦੇਖੀ, ਇੱਥੇ ਵੀ ਇੱਕ ਚੀਜ਼ ਸਿੱਖਣ ਨੂੰ ਮਿਲੀ ਕਿ ਜਿੱਥੇ ਵੀ ਤੁਸੀਂ ਮਿਹਨਤ ਕਰ ਲਓ ਨਾ, ਤੁਸੀਂ ਸਕਸੈਸਫੁਲ ਹੋਵੋਗੇ।
ਹੂੰ
ਪੰਜਾਬ ਆ, ਅਮਰੀਕਾ ਆ, ਕੋਈ ਇੰਨਾ ਫਰਕ ਨਹੀਂ ਹੈਗਾ। ਇਹ ਮਾਈਂਡਸੈਟ ਆ ਲੋਕਾਂ ਦਾ।
ਜੀ।
ਲੋਕ ਸੋਚਦੇ ਬਾਹਰ ਪਹੁੰਚ ਗਏ ਤਾਂ ਪੇੜਾਂ ਤੇ ਪੈਸਾ ਲੱਗਾ ਕਿ ਬਸ ਹੋ ਗਈ ਲਾਈਫ ਬਣ ਗਈ।
ਹੂੰ
ਇੱਦਾਂ ਨਹੀਂ ਆ। ਬਾਹਰ ਅਸੀਂ ਵੀ ਕੰਮ ਕੀਤਾ, ਅਸੀਂ ਵੀ ਬਹੁਤ ਮਿਹਨਤ ਕੀਤੀ ਆ ਬਾਹਰ, ਤੇ ਲਾਈਫ ਸਭ ਜਗ੍ਹਾ ਹਾਰਡ ਨਹੀਂ ਹੈ, ਐਕਚੁਅਲੀ ਸਿੰਪਲ ਆ।
ਹੂੰ
ਇਹ ਤੁਹਾਡਾ ਥਾਟ ਪ੍ਰੋਸੈਸ ਆ, ਤੁਹਾਡਾ ਮਾਈਂਡਸੈਟ ਆ, ਤੁਸੀਂ ਉਹਨੂੰ ਕਿੱਦਾਂ ਪਰਸੀਵ ਕਰਦੇ ਆ।
ਹੂੰ ਬਿਲਕੁਲ ਬਾਈ, ਡਾਲਰ ਛੱਡਣੇ ਬੜੇ ਔਖੇ ਹੁੰਦੇ ਆ ਵੀ ਜਦੋਂ ਪਤਾ ਵੀ ਸੈਲਰੀ ਡਾਲਰਾਂ 'ਚ ਡਿੱਗਣੀ ਆ, ਮਹੀਨੇ ਬਾਅਦ ਅਕਾਊਂਟ 'ਚ ਆ ਜਾਣੀ ਆ, ਜਿਹੜੀ ਕਿ ਇੰਡੀਆ ਦੇ ਵਿੱਚ ਲੱਖਾਂ 'ਚ ਬਣਦੀ ਆ, ਉਹਨੂੰ ਛੱਡਣ ਲਈ ਵੀ ਜਿਗਰਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਕਿੱਥੋਂ ਕੱਢਿਆ ਜਿਗਰਾ?
ਇਹ ਤੇ ਗੱਲ ਤੁਹਾਡੀ ਬਿਲਕੁਲ ਸਹੀ ਆ, ਪਰ ਜੇ ਇਹ ਦੇਖਿਆ ਜਾਵੇ ਕਿ ਅਸੀਂ ਇੱਥੇ ਦਾ ਯੂਥ, ਜਿੱਦਾਂ ਤੁਸੀਂ ਕਹਿੰਦੇ ਆ ਮਨੀ ਡਰੇਨ, ਬ੍ਰੇਨ ਡਰੇਨ ਤਾਂ ਹੋ ਹੀ ਰਿਹਾ ਆ, ਉਹਦੇ ਕਰਕੇ ਸਾਡੀ ਇਕਨੋਮੀ ਤੋਂ ਲੈ ਕੇ ਈਵਨ ਜਿਹੜੇ ਸਾਡਾ ਹੁਣ ਕਹਿ ਸਕਦੇ ਹਾਂ ਇੱਕ ਓਲਡਰ ਜਨਰੇਸ਼ਨ ਆ, ਉਹ ਸਫਰ ਕਰਦੀ ਆ।
ਜੀ। ਹੂੰ ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡਾ ਅੱਗੇ ਫਿਊਚਰ ਕੀ ਆ, ਕਿ ਅਸੀਂ ਇੱਥੇ ਰਹਿਣਾ, ਅਸੀਂ ਬਾਹਰ ਜਾਣਾ।
ਜੀ।
ਹੁਣ ਮੇਰੇ ਵੀ ਪੇਰੈਂਟਸ ਸੀਗੇ, ਸੋ ਸਾਨੂੰ ਇਹੀ ਸੀਗਾ ਕਿ ਯਾਰ ਉਹ ਵੀ ਦੇਖੀਏ ਤੇ ਯੂਥ ਨੂੰ ਕਿਤੇ ਨਾ ਕਿਤੇ ਮੈਸੇਜ ਦਈਏ ਕਿ ਸਭ ਕੁਝ ਬਾਹਰ ਹੀ ਨਹੀਂ ਹੈਗਾ। ਜੇ ਤੁਸੀਂ ਚਾਹੁੰਦੇ ਤੁਸੀਂ ਪੰਜਾਬ ਨੂੰ ਵੀ ਅਮਰੀਕਾ ਬਣਾ ਸਕਦੇ ਆ।
ਹੂੰ
ਜਿੱਦਾਂ ਅੱਜ ਕੱਲ੍ਹ ਕਾਫੀ ਨੌਜਵਾਨ ਅਸੀਂ ਦੇਖਦੇ ਹਾਂ ਪੰਜਾਬ 'ਚ ਕੰਮ ਚੱਲਿਆ ਹੋਇਆ, ਸਰਦਾਈ ਦਾ ਸ਼ੁਰੂ ਕੀਤਾ ਆ, ਛੋਟੇ ਛੋਟੇ ਪ੍ਰੋਜੈਕਟਸ ਆ, ਪਰ ਲੋਕ ਮਿਹਨਤ ਕਰ ਰਹੇ, ਦੇਖ ਕੇ ਚੰਗਾ ਲੱਗਦਾ।
ਹੂੰ ਹੂੰ ਜਿਹਨੂੰ ਕਹਿੰਦੇ ਕੰਮ ਦਾ ਤਰੀਕਾ, ਉਹਦਾ ਇੱਥੇ ਹੀ ਅਮਰੀਕਾ।
ਬਿਲਕੁਲ ਬਿਲਕੁਲ ਸਹੀ,
<laughs> ਤੁਸੀਂ ਤਾਂ ਅਮਰੀਕਾ ਤੇ ਪੰਜਾਬ 'ਚ ਫਰਕ ਵੀ ਦੇਖਿਆ ਹੈਗਾ।
ਬਿਲਕੁਲ।
ਬਣਾ ਲਿਆ, ਬਣ ਗਿਆ ਉਰੇ ਅਮਰੀਕਾ, ਇੱਥੇ ਕਮਾਈ ਹੋ ਰਹੀ ਹੈ ਡਾਲਰਾਂ ਵਾਲੀ,
ਆਲਮੋਸਟ ਬਣ ਗਿਆ। ਜਦ ਤੱਕ ਇਹ ਪ੍ਰੋਜੈਕਟ ਅੱਗੇ ਵਧੂਗਾ, ਚੱਲੂਗਾ, ਤਦ ਤੱਕ ਅਸੀਂ ਬਣਾਈ ਜਾਣਾ।
ਬਣਾਈ ਜਾਣਾ।
ਬਿਲਕੁਲ।
ਗੱਲ ਠੀਕ ਹੈ। ਇੱਥੇ ਜਿੰਨੀ ਅਮਰੀਕਾ 'ਚ ਕਮਾਈ ਹੁੰਦੀ ਸੀਗੀ, ਪੰਜਾਬ ਹੁਣ ਤੁਹਾਨੂੰ ਲਗਭਗ ਸਾਲ ਹੋਣ ਵਾਲਾ, ਪੰਜਾਬ 'ਚ ਵੀ ਉਹ ਕਮਾਈ ਆਉਣੀ ਸ਼ੁਰੂ ਹੋ ਗਈ।
ਬਿਲਕੁਲ, ਇਹ ਤੇ ਹੈਗਾ, ਜੇ ਕਮਾਈ ਕਹਿ ਲਓ ਘੱਟ ਵੀ ਹੈ ਨਾ ਕਿਸੇ ਨੂੰ, ਇੱਥੇ ਤੁਹਾਡੀ ਫੈਮਿਲੀ ਤੁਹਾਡੇ ਕੋਲ ਆ, ਤੁਹਾਡੇ ਫਰੈਂਡਸ ਤੁਹਾਡੇ ਕੋਲ ਹੈ, ਉਹ ਸਟ੍ਰੈਸ ਲੈਵਲ ਨਹੀਂ ਹੈਗੇ, ਸੋ ਇੱਕ ਸੈਟਿਸਫੈਕਸ਼ਨ ਹੈਗੀ ਹੈ ਇੱਥੇ।
ਹੂੰ ਬਾਈ, ਕਿੰਨੇ ਤਰੀਕੇ ਦੀਆਂ ਕਾਨੂੰਨਨ ਤੁਸੀਂ ਇੱਥੋਂ ਵਾਸਤੇ ਉਹ ਲਈਆਂ ਗਈਆਂ ਇਹਨੂੰ ਪਾਸ ਕਰਾਉਣ ਦੇ ਲਈ?
ਹਾਂਜੀ ਹਾਂਜੀ
ਕਿਉਂਕਿ ਪੰਜਾਬ ਦੇ ਵਿੱਚ ਤਾਂ ਬੰਦੇ ਦੀ ਕਹਿੰਦੇ ਸਰਕਾਰੀ ਦਫ਼ਤਰਾਂ 'ਚ ਜਾਨ ਨਿਕਲ ਜਾਂਦੀ, ਨਿਕਲੀ ਜਾਣ ਫਿਰ।
ਬਿਲਕੁਲ ਬਿਲਕੁਲ। ਨਹੀਂ, ਸਹੀ ਗੱਲ ਆ। ਜਦੋਂ ਆ ਕੇ ਕਨਸੈਪਟ ਸੋਚਿਆ ਸੀ, ਜਦੋਂ ਅਸੀਂ ਬੈਠ ਕੇ ਪਲਾਨ ਕੀਤਾ, ਉਦੋਂ ਬੜਾ ਸੌਖਾ ਲੱਗਾ।
ਜੀ। ਹੂੰ
ਅਸੀਂ ਕਿਹਾ ਇੱਦਾਂ ਬਣਾਵਾਂਗੇ, ਇੱਦਾਂ ਕਰਾਂਗੇ, ਪਰ ਜਦੋਂ ਲੀਗਲ ਪੇਪਰ ਵਰਕ ਵਾਲੇ ਚੀਜ਼ 'ਤੇ ਪਏ, ਸਾਨੂੰ ਇਹਦੀਆਂ ਪਰਮਿਸ਼ਨ ਲੈਂਦੇ ਦੋ ਸਾਲ ਲੱਗ ਗਏ, ਕਿਉਂਕਿ ਸਤਾਰਾਂ ਮਹਿਕਮੇ ਸੀ ਵੱਖਰੇ ਵੱਖਰੇ, ਜਿਨ੍ਹਾਂ 'ਚੋਂ ਸਭ ਕੁਝ ਪਾਸ ਹੋਇਆ, ਐਨ ਓ ਸੀਜ਼ ਮਿਲੀਆਂ।
ਜੀ। ਹੂੰ ਹੂੰ
ਸੋ ਉਹ ਕਰਦੇ ਕਰਦੇ ਟਾਈਮ ਤਾਂ ਬਹੁਤ ਲੱਗਾ, ਪਰ ਇਹ ਆ ਕਿ ਇੱਕ ਵਾਰੀ ਤੁਸੀਂ ਕਹਿੰਦੇ ਨਾ, once you get into the groove, ਤੁਹਾਨੂੰ ਆਪੇ ਰਸਤਾ ਮਿਲ ਜਾਂਦਾ ਅੱਗੇ ਕੰਮ ਕਰਨ ਦਾ।
ਹੂੰ ਹੂੰ ਬਿਲਕੁਲ। ਦੇਖੋ ਤੁਹਾਡੇ ਹੋਣ ਵਾਲੇ ਹਸਬੈਂਡ ਦੀ ਸੋਚ ਕਿੰਨੀ ਵਧੀਆ, ਸੈਟੀਸਫੈਕਸ਼ਨ ਹੁੰਦੀ ਹੈ।
ਬਿਲਕੁਲ ਸੈਟਿਸਫੈਕਸ਼ਨ ਹੁੰਦੀ ਹੈ, ਕਿਉਂਕਿ ਕੰਮ ਵੀ ਇਕੱਠੇ ਕਰਨਾ, ਉਹ ਵੀ ਇੱਕ ਚੀਜ਼ ਅੱਛੀ ਹੋ ਜਾਂਦੀ ਹੈ ਕਿ ਤੁਹਾਨੂੰ ਇਕੱਠੇ ਟਾਈਮ ਵੀ ਮਿਲ ਰਿਹਾ। ਐਂਡ ਜਿੰਨੇ ਵੀ ਆਈਡੀਆਜ਼ ਹੈਗੇ ਆ, ਕਿਸੇ ਨਾਲ ਕਿਸੇ ਤੇ ਟਰਸਟ ਕਰਨ ਨਾਲੋਂ ਖੁਦ ਦਾ ਪਾਰਟਨਰ ਹੈ ਉਹਦੇ ਤੇ ਟਰਸਟ ਕਰਨਾ ਅੱਛਾ ਹੁੰਦਾ। ਐਂਡ ਇਸੇ ਕਰਕੇ ਇਸ ਆਈਡੀਆ ਦਾ ਵੀ ਜਿੰਨਾ ਵੀ ਅੱਗੇ ਦਾ ਸੋਚ ਰਹੇ ਹਾਂ, ਕਾਫੀ ਪਲੈਨਿੰਗ ਹੈਗੀ ਆ, ਹੁਣ ਹੌਲੀ ਹੌਲੀ ਧੀਰੇ ਧੀਰੇ ਅਸੀਂ ਅੱਗੇ ਵੀ ਵਧਾਂਗੇ। ਹੁਣ soon we'll be coming to Chandigarh also, so ਅੱਛਾ ਚੱਲ ਰਿਹਾ।
ਬਿਲਕੁਲ, ਤੁਸੀਂ ਲਾਈਫ ਪਾਰਟਨਰ ਵੀ ਬਣਨ ਵਾਲੇ ਹੋ, ਪਰ ਉਸ ਤੋਂ ਪਹਿਲਾਂ ਬਿਜ਼ਨਸ ਪਾਰਟਨਰ ਬਣ ਗਏ ਹੈ।
ਹਾਂਜੀ,
ਬਿਲਕੁਲ ਜੀ, ਬਿਜ਼ਨਸ ਪਾਰਟਨਰ ਉਸ ਤੋਂ ਪਹਿਲੇ।
ਹੂੰ ਸੋਚ ਮਿਲਦੀ ਹੈ ਬਿਜ਼ਨਸ ਦੇ ਵਿੱਚ, ਕਿਉਂਕਿ ਪੈਸੇ ਕਰਕੇ ਲੜਾਈ ਹੁੰਦੀ ਹੈ ਜਦੋਂ ਹੁੰਦੀ ਹੈ।
ਪੈਸੇ ਕਰਕੇ ਲੜਾਈ ਨਹੀਂ ਹੁੰਦੀ, ਆਈਡੀਆਜ਼ ਕਰਕੇ ਜ਼ਰੂਰ ਹੁੰਦੀ ਹੈ।
ਆਈਡੀਆਜ਼ ਕਰਕੇ ਡੈਫੀਨੇਟਲੀ ਹੁੰਦੀ ਆ।
ਕਿਵੇਂ ਮਤਲਬ ਹੁਣ ਤੱਕ ਕਿਵੇਂ ਕਿਹੜੇ ਕਿਹੜੇ ਆਈਡੀਆ ਸੀ ਜਿਹੜੇ ਇਹਨਾਂ ਨੂੰ ਪਸੰਦ ਨਹੀਂ ਆਏ ਜਾਂ ਤੁਹਾਨੂੰ ਨਹੀਂ ਆਏ?
ਨਹੀਂ, ਇਦਾਂ ਹੁੰਦਾ ਬਾਈ, ਕਹਿ ਲਓ ਇੱਕ ਇਹ ਰੱਬ ਦੀ ਕੁਦਰਤੀ ਬਣਾਈ ਚੀਜ਼ ਹੈ ਕਿ ਕੁੜੀਆਂ ਦੀ ਐਸਥੈਟਿਕ ਸੈਂਸ ਮੁੰਡਿਆਂ ਨਾਲੋਂ ਬੈਟਰ ਹੁੰਦੀ ਹੈ। ਸੋ ਕਿਤੇ ਨਾ ਕਿਤੇ ਮੈਂ ਪਹਿਲਾਂ ਇੰਟੀਰੀਅਰ 'ਚ, ਡਿਜ਼ਾਈਨਿੰਗ 'ਚ ਬੜੇ ਪੰਗੇ ਲਏ, ਇੱਦਾਂ ਕਰਨਾ, ਉੱਦਾਂ ਕਰਨਾ।
ਹੂੰ ਜੀ।
ਇਹਨਾਂ ਦਾ ਥੋੜਾ ਆਈਡੀਆ ਅਲੱਗ ਸੀਗਾ।
ਹੂੰ
ਮੁੰਡਿਆਂ ਦੀ ਥੋੜੀ ਸਾਨੂੰ ਹੁੰਦਾ ਯਾਰ ਥੋੜਾ ਡਾਰਕ ਕਲਰ, ਬਲੈਕ ਕਲਰ ਆ, ਉਹ ਸਾਡਾ ਫੇਵਰੇਟ ਆ, ਉਹ ਕਰਾਂਗੇ।
ਹੂੰ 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 ਹੂੰ
ਪਰ ਇਹਨਾਂ ਦਾ ਅਲੱਗ ਸੀਗਾ ਕਿ ਲਾਈਟ ਕਲਰ, ਉਹ ਇਹਨਾਂ ਦੀ ਸੀਗੀ ਐਂਡ 'ਚ।
ਇਹ ਕਲਰ ਕੰਬੀਨੇਸ਼ਨ ਵੈਸੇ ਕਿਹਨਾਂ ਨੇ ਸੋਚਿਆ? ਬਹੁਤ ਵਧੀਆ ਜੀ।
Thank you. ਉਹੀ ਇਹ ਚੀਜ਼ਾਂ ਮਿਲ ਕੇ ਹੁੰਦੀਆਂ। ਬਾਕੀ ਡੈਫੀਨਿਟਲੀ ਇਹ ਹੋ ਜਾਂਦਾ ਕਿ ਹੁਣ ਜੇ ਸਾਨੂੰ ਹੁੰਦਾ ਕਿ ਬਿਲਕੁਲ ਹਟ ਕੇ ਚੀਜ਼ ਲੈ ਕੇ ਆਓ, ਮੁੰਡਿਆਂ ਨੂੰ ਹੁੰਦਾ ਅੱਛਾ ਇਹ ਚੱਲਦੀ ਆ ਰਹੀ ਹੈ, ਚਲੋ ਇਹ ਚਲਾ ਦਿਓ। ਸੋ ਉਹਨਾਂ ਚੀਜ਼ਾਂ ਤੇ ਕਾਫੀ ਸਾਡਾ ਕਲੈਸ਼ ਹੋ ਜਾਂਦਾ ਸੀਗਾ ਕਿ ਨਹੀਂ, ਇਹ ਨਹੀਂ ਕਰਨਾ, ਇਹ ਕਰਨਾ। ਉਹ ਕਹਿਣਗੇ ਆਹ ਕਰਨਾ, ਬਟ ਐਂਡ 'ਚ ਚਲੋ ਮੇਰੀ ਮੰਨੀ ਗਈ।
ਜਿੱਦਾਂ ਮਰਜ਼ੀ ਹੋਵੇ, ਕੁੜੀਆਂ ਐਂਡ 'ਚ ਮਨਾ ਹੀ ਲੈਂਦੀਆਂ।
ਬਿਲਕੁਲ।
ਅਸੀਂ ਐਕਚੁਅਲੀ ਕੀ ਕੀਤਾ ਸੀ ਨਾ, ਫਿਰ ਸੈਕਸ਼ਨਸ ਡਿਵਾਈਡ ਕਰ ਲਏ ਹੁਣ।
ਇੱਥੇ ਤੇਰੀ ਚੱਲੂਗੀ, ਇੱਥੇ ਮੇਰੀ ਚੱਲੂਗੀ, ਹੈ ਨਾ?
ਹਾਂ, ਉਸ ਹਿਸਾਬ ਨਾਲ।
ਮੰਤਰੀ ਬਣ ਗਏ ਅਲੱਗ-ਅਲੱਗ ਮਹਿਕਮਿਆਂ ਦੇ।
ਹਾਂਜੀ ਹਾਂਜੀ।
ਫਾਈਨਾਂਸ ਮਿਨਿਸਟਰ ਕੌਣ ਹੈ ਤੁਹਾਡੇ ਦੋਨਾਂ ਚੋਂ?
ਫਾਈਨੈਂਸ ਦਾ ਮੇਰੇ ਕੋਲ ਹੀ ਆ।
ਅੱਛਾ, ਠੀਕ ਹੈ। ਅੱਛਾ ਬਾਈ, ਤੁਸੀਂ ਅਮਰੀਕਾ ਦੇ ਵਿੱਚ ਆਪਾਂ ਗੱਲ ਕਰ ਰਹੇ ਸੀ, ਨਸਲੀ ਹਮਲੇ ਹੋਏ ਤੁਹਾਡੇ ਤੇ, ਤੁਹਾਡੇ ਨਾਲ ਨਸਲੀ ਵਿਤਕਰਾ ਹੋਇਆ, ਉਹਨੇ ਵੀ ਤੁਹਾਡੇ ਮਨ 'ਚ ਲਿਆਂਦਾ ਕਿ ਆਪਣੀ ਧਰਤੀ ਤੇ ਚੱਲੀਏ ਜਿੱਥੇ ਪਿਆਰ ਮਿਲਦਾ, ਜਿੱਥੇ ਸਤਿਕਾਰ ਮਿਲਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਵੀ ਗੱਲ ਸੀਗੀ।
ਕੀ ਘਟਨਾ ਸੀਗੀ ਉਹ?
ਇਹ ਵੀ ਕਹਿ ਲਓ, ਇੱਕ ਕਹਿ ਲਓ ਉੱਥੇ ਲਾਈਫ ਨਹੀਂ ਆ, ਉਹ ਮਿੱਠੀ ਜੇਲ੍ਹ ਆ। ਜਿੱਦਾਂ ਤੁਸੀਂ ਡਾਲਰਾਂ ਦੀ ਗੱਲ ਕੀਤੀ ਨਾ, ਉਹ ਇੱਕ ਡਾਲਰਾਂ ਦੇ ਮੋਹ ਨੂੰ ਇੱਕ ਮਿੱਠੀ ਜੇਲ੍ਹ 'ਚ ਬੈਠੇ ਆ ਲੋਕ।
ਹੂੰ
ਉਹਨਾਂ ਨੂੰ ਪਤਾ ਲੱਗ ਰਿਹਾ ਕਿਹੜਾ ਮਹੀਨਾ ਆ, ਕਿਹੜਾ ਹਫਤਾ ਆ, ਕਿਹੜਾ ਸਾਲ ਆ।
ਹੂੰ
ਉਹ ਬਸ ਸਮਾਂ ਇੱਕ ਤਰ੍ਹਾਂ ਬਸ ਲੰਘਾ ਰਹੇ ਆ ਕਿ ਬਸ ਸਮਾਂ ਮੁੱਕ ਜਾਣਾ ਆ, ਮੌਤ ਆ ਜਾਣੀ, ਖਤਮ ਹੋ ਜਾਣਾ ਕੰਮ।
ਹੂੰ ਹੂੰ
ਉਹ ਜੀ ਨਹੀਂ ਰਹੇ, ਉਹ ਅੰਦਰੋਂ ਇੱਕ ਤਰ੍ਹਾਂ ਖਤਮ ਆ ਉੱਥੇ ਲੋਕ। ਉੱਥੇ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਜਿੱਦਾਂ ਸਾਡੇ ਬਹੁਤ ਕਲੋਜ਼ ਰਿਲੇਟਿਵ ਸੀਗੇ, ਮੈਂ ਉਹਨਾਂ ਨੂੰ ਮਿਲਣਾ ਸੀਗਾ, ਕੁਝ ਮੈਨੂੰ ਗਾਈਡੈਂਸ ਚਾਹੀਦੀ ਸੀਗੀ ਉਦੋਂ ਜੌਬ ਲਈ।
ਹੂੰ ਹੂੰ ਜੀ
ਸੋ ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਮੈਂ ਤੁਹਾਨੂੰ ਮਿਲ ਸਕਦਾ ਕਿ ਮੈਨੂੰ ਗਾਈਡੈਂਸ ਚਾਹੀਦੀ ਹੈ ਸਿਰਫ।
ਜੀ ਜੀ ਜੀ
ਤੇ ਉਹਨਾਂ ਦਾ ਮਤਲਬ ਵਤੀਰਾ ਇੰਨਾ ਕੁ ਰੂਡ ਸੀਗਾ, ਕਹਿੰਦੇ ਮੈਨੂੰ ਮੇਲ ਪਾਓ, ਮੈਂ ਉੱਥੇ ਤੁਹਾਨੂੰ ਦੱਸੂਗੀ ਮੈਂ ਕਿੱਦਣ ਫ੍ਰੀ ਆ, ਅਪਾਇੰਟਮੈਂਟ ਲਓ, ਫਿਰ ਆ ਕੇ ਮੈਨੂੰ ਮਿਲਿਓ, ਆਪਾਂ ਫਿਰ ਗੱਲ ਕਰਾਂਗੇ।
ਹੂੰ
ਇਹ ਕੋਈ ਤਰੀਕਾ ਨਹੀਂ ਫੋਨ ਕਰਕੇ ਗੱਲ ਕਰਨ ਦਾ।
ਓਕੇ।
ਸਾਡੇ ਲਈ ਉਹ ਬਹੁਤ ਨਵੀਂ ਚੀਜ਼ ਸੀ ਤੇ ਉਹ ਉਹ ਬੜਾ ਇੱਕ ਸੈਟਬੈਕ ਲੱਗਾ ਕਿ ਯਾਰ ਇਹ ਕਿੱਦਾਂ ਦਾ ਇਹਨਾਂ ਦਾ ਲਾਈਫ ਸਟਾਈਲ ਹੈ ਕਿ ਆਪਣੇ ਰਿਸ਼ਤੇਦਾਰ ਨੂੰ, ਆਪਣੇ ਬੰਦੇ ਨੂੰ ਵੀ ਇੱਥੇ ਅਪਾਇੰਟਮੈਂਟ ਲੈ ਕੇ ਜਾਣਾ ਪੈਣਾ ਹੈ, ਤੇ ਮੈਂ ਤਾਂ ਸਿਰਫ ਇੱਕ ਗਾਈਡੈਂਸ ਲੈਣੀ ਸੀ ਇਹਨਾਂ ਤੋਂ।
ਹੂੰ ਹੂੰ ਜੀ।
ਸੋ ਇਦਾਂ ਦੀਆਂ ਛੋਟੀਆਂ ਛੋਟੀਆਂ, ਫਿਰ ਕਾਫੀ ਜੌਬ ਤੇ ਰੇਸਿਜ਼ਮ ਫੇਸ ਕੀਤਾ ਤੇ ਉਹਦੇ ਕਰਕੇ ਵੀ ਇੱਕ ਹੋਇਆ, ਉਹ ਐਡ ਔਨ ਹੁੰਦਾ ਰਿਹਾ ਹੁੰਦਾ ਰਿਹਾ।
ਹੂੰ
ਫਿਰ ਜਦੋਂ ਕੋਵਿਡ ਸੈਟ ਔਨ ਹੋਇਆ ਸੀਗਾ, ਉਹ ਤੋਂ ਫਿਰ ਫਾਈਨਲ ਡਿਸੀਜਨ ਲਿਆ ਕਿ ਨਹੀਂ, ਹੁਣ ਵਾਪਸ ਹੀ ਜਾਣਾ।
ਹੂੰ ਇਸ ਬਿਜ਼ਨਸ ਤੋਂ ਪਹਿਲਾਂ ਮੈਮ ਤੁਹਾਡੀ ਲਾਈਫ 'ਚ ਆਏ ਕਿ ਬਾਅਦ ਚੋਂ?
ਨਹੀਂ, ਪਹਿਲਾਂ ਸਾਡੇ।
ਮਤਲਬ ਤੁਸੀਂ ਦੋਨਾਂ ਦਾ ਹੀ ਆਈਡੀਆ ਸੋਚਿਆ ਕਿ ਤੁਸੀਂ ਐਵੇਂ ਕੰਮ ਕਰਨਾ ਹੈ ਨਾ?
ਹਾਂਜੀ ਹਾਂਜੀ।
ਤੁਸੀਂ ਸੱਚੀ ਬਿਜ਼ਨਸ ਕਰਕੇ ਇੱਥੇ ਆਏ ਹੋ ਕਿ ਮੈਮ ਕਰਕੇ ਆਏ ਹੋ?
ਨਹੀਂ ਨਹੀਂ, ਮੇਰੇ ਕਰਕੇ ਬਿਲਕੁਲ ਨਹੀਂ।
ਨਹੀਂ ਨਹੀਂ, ਬਿਜ਼ਨਸ ਕਰਕੇ।
ਬਿਜ਼ਨਸ ਕਰਕੇ ਤੇ ਆਬਵੀਅਸਲੀ ਆਪਣੇ ਕੰਟਰੀ ਕਰਕੇ, ਕਿਉਂਕਿ ਇਹ ਵਾਪਸ ਆਣਾ ਹੀ ਚਾਹੁੰਦੇ ਸੀਗੇ।
ਹੂੰ
ਸੋ ਇੱਥੇ ਕੁਝ ਲੈ ਕੇ ਆਉਣਾ ਚਾਹੁੰਦੇ ਸੀਗੇ ਜਿਹੜਾ ਇੱਕ ਕਹਿ ਲਓ ਬਹਾਨਾ ਵੀ ਰਹੇ ਤੇ ਇੱਕ motivation ਰਹੇ ਕਿ ਇੱਥੇ ਰਹਿਣਾ।
ਹੂੰ
ਸੋ ਹੁਣ ਇਹ ਸਾਡਾ ਇੱਕ ਬਹਾਨਾ ਆ ਚੁੱਕਿਆ ਇੱਥੇ।
ਹੂੰ ਕੀ motivation ਕੀ, ਜਦੋਂ ਤੁਸੀਂ ਆਉਂਦੇ ਹੋ ਸਵੇਰੇ ਕੰਮ ਤੇ, ਸਵੇਰੇ ਆਉਂਦੇ ਸਾਰ ਕੀ motivation ਤੁਹਾਨੂੰ ਮਿਲਦੀ ਹੈ ਵੀ ਇਸ ਕੰਮ ਬਾਰੇ ਅਗਾਂਹ ਪਲਾਨ ਕੀ ਸੋਚਦੇ ਹੋ ਤੁਸੀਂ?
ਇੱਕ ਸਾਲ ਹੋ ਗਿਆ, ਲੇਕਿਨ ਇਸ ਬੱਸ ਦੇ ਵੀ ਹੱਲੇ ਕੰਮ ਖਤਮ ਨਹੀਂ ਹੋਏ ਆ। ਲਾਈਕ ਛੋਟੇ ਛੋਟੇ ਬਹੁਤ ਕੰਮ ਹੁੰਦੇ ਹੈਗੇ ਆ।
ਹੂੰ
ਕਦੇ ਕੋਈ ਨਵੀਂ ਚੀਜ਼ ਇੰਟਰੋਡਿਊਸ ਕਰ ਲਓ, ਕਦੇ ਕੋਈ ਨਵਾਂ ਇੱਕ ਆਈਡੀਆ ਲੈ ਆਓ ਜਾਂ ਡੈਕੋਰੇਸ਼ਨ ਚੇਂਜ ਕਰ ਲਓ, ਐਨੀਥਿੰਗ। ਮਤਲਬ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਇਹਦੇ ਵਿੱਚ ਹੁੰਦੀਆਂ।
ਹੂੰ
ਸੋ ਉਹ ਕੰਮ ਕਦੇ ਖਤਮ ਹੀ ਨਹੀਂ ਹੁੰਦਾ।
ਹੂੰ
ਡੇ ਬਾਈ ਡੇ ਕੰਮ ਵੱਧਦੇ ਰਹਿੰਦੇ ਆ। ਹੁਣ ਨੈਕਸਟ ਬੱਸ ਦਾ ਵੀ ਸਾਡਾ ਪਲੈਨਿੰਗ ਚੱਲ ਰਹੀ ਹੈ, ਸੋ ਉਹਦਾ ਵੀ ਡਬਲ ਵਰਕਲੋਡ ਹੋ ਚੁੱਕਿਆ। ਸੋ ਹਰ ਰੋਜ਼ ਕੋਈ ਨਾ ਕੋਈ ਟਾਰਗੇਟ ਆਲਰੇਡੀ ਹੁੰਦਾ, ਸਾਨੂੰ ਸੋਚਣ ਦੀ ਲੋੜ ਨਹੀਂ ਪੈਂਦੀ, ਇਹ ਸੋਚਣ ਦੀ ਲੋੜ ਪੈਂਦੀ ਹੈ ਕਿ ਹਾਂ, ਇਹ ਅੱਜ ਖਤਮ ਹੋ ਜਾਏਗਾ ਕਿਉਂਕਿ ਹੋਰ ਵੀ ਕੰਮ ਹੈਗੇ ਨੇ।
ਹੂੰ ਹੂੰ
ਇੱਦਾਂ ਹੁੰਦਾ ਸਾਡੇ ਨਾਲ।
ਹੂੰ ਬਿਲ ਬਾਈ, ਕਿੰਨੀ ਟੋਟਲ Investment ਹੈ ਇਸ ਤੁਹਾਡੇ ਪ੍ਰੋਜੈਕਟ ਦੀ?
ਇਹਦੇ 'ਚ ਭਾਜੀ ਅਪਰੋਕਸੀਮੇਟਲੀ ਕਹਿ ਲਓ ਨੱਬੇ ਬਾਨਵੇਂ ਲੱਖ ਦੇ ਅਰਾਊਂਡ Investment ਹੋਈ ਹੈ ਸਾਡੀ, ਕਿਉਂਕਿ ਫਰਸਟ ਪ੍ਰੋਜੈਕਟ ਸੀਗਾ, ਬਣਾਉਣ ਵਾਲਿਆਂ ਨੂੰ ਵੀ ਨਹੀਂ ਇਲਮ ਸੀਗਾ ਬਣਾਉਣ ਦਾ ਤੇ ਸਾਡੇ ਲਈ ਵੀ ਪਹਿਲਾ ਐਕਸਪੈਰੀਮੈਂਟ ਸੀਗਾ।
ਹੂੰ ਹੂੰ
ਕਾਫੀ ਗਲਤੀਆਂ ਉਹਨਾਂ ਦੀ ਸਾਈਡ ਤੋਂ ਵੀ ਹੋਈਆਂ, ਕੁਝ ਡਿਜ਼ਾਈਨਿੰਗ 'ਚ ਸਾਡੀ ਸਾਈਡ ਤੋਂ ਵੀ ਹੋਈਆਂ।
ਜੀ।
ਸੋ ਉਹ ਸਾਰੀਆਂ ਅਸੀਂ ਨੈਕਸਟ ਵਾਲੀ 'ਚ ਓਵਰਕਮ ਕਰ ਰਹੇ ਹਾਂ।
ਕਮੈਂਟਸ ਤੁਹਾਨੂੰ ਕੁਝ ਸਿਆਣੇ ਲੋਕ ਮਿਲਣਗੇ, ਕਹਿਣਗੇ ਕਿ ਜੇ ਤੁਸੀਂ ਨੱਬੇ ਪਚਾਨਵੇਂ ਲੱਖ ਰੁਪਏ ਇੱਕ ਬੱਸ ਤੇ ਇਨਵੈਸਟ ਕਰਨਾ ਸੀਗਾ, ਤੁਸੀਂ ਕਿਸੇ ਹੋਰ ਬਿਜ਼ਨਸ ਤੇ ਵੀ ਕਰ ਸਕਦੇ ਸੀਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਕਾਫੀ ਲੋਕ, ਮਤਲਬ ਹਰ ਇੱਕ ਦਾ ਚਲੋ ਆਪਣਾ ਥਿੰਕਿੰਗ ਪ੍ਰੋਸੈਸ ਹੈ। ਕਈ ਲੋਕ ਕਹਿੰਦੇ ਤੁਸੀਂ ਰੈਸਟੋਰੈਂਟ ਹੀ ਪਾ ਲੈਂਦੇ, ਪਰ ਅਸੀਂ ਜਦੋਂ ਬੈਠ ਕੇ ਅਸੀਂ ਵਾਕਈ ਬਹੁਤ ਇਹਦੇ ਤੇ ਰਿਸਰਚ ਕਰਕੇ ਕਿ ਕੀ ਸਾਡਾ ਕਾਰਨ ਸੀ ਇਹਨੂੰ ਮੂਵੇਬਲ ਰੱਖਣ ਦਾ, ਇਹਨੂੰ ਖੋਲਣ ਦਾ, ਤੇ ਉਹ ਇਹ ਅਸੀਂ ਸਮਝ ਸਕਦੇ ਹਾਂ ਕਿ ਅਸੀਂ ਕਿਉਂ ਇਹਨੂੰ ਕੀਤਾ।
ਹੂੰ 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 ਬਿਲਕੁਲ, ਨਹੀਂ ਤਾਂ ਜਿਹੜਾ ਤੁਹਾਡਾ ਕਿਰਾਇਆ ਜਾਣਾ, ਰੈਂਟ ਕਿੰਨਾ ਕੁਛ ਜਾਣਾ ਸਾਰਾ, ਤੁਸੀਂ ਬਜਟ ਬੜਾ ਅੱਛੇ ਤਰੀਕੇ ਨਾਲ ਮੇਨਟੇਨ ਹੁੰਦਾ ਹੈ ਨਾ।
ਹਾਂਜੀ,
ਬਿਲਕੁਲ, ਇਹ ਤੇ ਹੈਗਾ ਹੀ ਹੈ, ਕਿਉਂਕਿ ਇੱਕ ਤੁਸੀਂ ਰੈਸਟੋਰੈਂਟ ਖੋਲ੍ਹ ਲੋਗੇ, ਉਹ ਇੱਕ ਸਟੈਗਨੈਂਟ ਚੀਜ਼ ਹੈਗੀ ਹੈ, ਇਹ ਇੱਕ ਮੂਵੇਬਲ ਚੀਜ਼ ਹੈਗੀ ਹੈ।
ਬਿਲਕੁਲ ਬਿਲਕੁਲ।
ਹੂੰ
ਮਤਲਬ ਕਦੇ ਕੋਈ ਲੋਕੇਸ਼ਨ ਚੇਂਜ ਕਰਨੀ ਹੈ, ਇਹਨੂੰ ਐਜ਼ it is ਚੱਕ ਕੇ ਅਸੀਂ ਕਿਤੇ ਵੀ ਲੈ ਕੇ ਜਾ ਸਕਦੇ ਹਾਂ। ਸਾਡੇ ਕੋਲ ਇੱਕ ਪਲੱਸ ਪੁਆਇੰਟ ਹੈ ਰਾਦਰ then ਅ ਰੈਸਟੋਰੈਂਟ ਜੋ ਕਿ ਕਿਸੇ ਜਗ੍ਹਾ ਤੇ ਬਣਿਆ ਹੋਇਆ। ਸੋ ਅਸੀਂ ਡਿਫਰੈਂਟ ਡਿਫਰੈਂਟ ਟਾਰਗੇਟ ਆਡੀਅੰਸ ਕਰ ਸਕਦੇ ਹਾਂ।
ਹੂੰ
ਸੋ ਇਸ ਚੀਜ਼ ਦਾ ਇਹਦੇ 'ਚ ਬਹੁਤ ਫਾਇਦਾ ਰਹਿੰਦਾ ਸਾਨੂੰ।
ਬਿਲਕੁਲ, ਤੁਹਾਨੂੰ ਦੋਨੋਂ ਨੂੰ ਦੇਖ ਕੇ ਮੇਰੇ ਮਾਈਂਡ 'ਚ ਨਾ ਇੱਕ ਹੋਰ ਟੌਪਿਕ ਚੱਲ ਰਿਹਾ ਸੀਗਾ, ਜਿਹੜਾ ਕਿ ਬਹੁਤ ਕਾਮਨ ਆ ਪੰਜਾਬ 'ਚ। ਤੁਹਾਡੇ ਰੈਸਟੋਰੈਂਟ ਬਾਰੇ ਤਾਂ ਬਹੁਤ ਇੰਟਰਵਿਊਜ਼ ਹੋਈਆਂ ਹੋਣਗੀਆਂ, ਕੁਝ ਗੱਲਾਂ ਆਪਾਂ ਰਿਲੇਸ਼ਨਸ਼ਿਪ ਬਾਰੇ ਵੀ ਕਰ ਲਈਏ ਕਿ ਕਿਵੇਂ ਨਿਭਦੀ ਹੈ ਰਿਲੇਸ਼ਨਸ਼ਿਪ।
ਹਾਂਜੀ ਹਾਂਜੀ
ਤੁਹਾਨੂੰ ਬਿਜ਼ਨਸ ਤੇ ਰਿਲੇਸ਼ਨਸ਼ਿਪ ਦੇ ਵਿੱਚ ਇੱਕ ਸਾਲ ਤੋਂ ਜ਼ਿਆਦਾ ਸਮ- ਸਮਾਂ ਹੋ ਗਿਆ ਹੈ ਨਾ, ਸਾਰਾ ਦਿਨ ਤੁਸੀਂ ਇਕੱਠੇ ਸਪੈਂਡ ਕਰਦੇ ਹੋ, ਲੜਾਈਆਂ ਵੀ ਹੁੰਦੀਆਂ ਹੋਣਗੀਆਂ।
ਹਾਂਜੀ ਹਾਂਜੀ ਬਿਲਕੁਲ।
ਸਹੀ ਰਿਲੇਸ਼ਨਸ਼ਿਪ ਦੇ ਲਈ ਤੁਹਾਨੂੰ ਕੀ ਲੱਗਦਾ ਕਿਹੜੀਆਂ ਚੀਜ਼ਾਂ ਇੰਪੋਰਟੈਂਟ ਹੈ?
ਅ ਦੇਖੋ,
ਇਹ ਗੁਰੂ ਜੀ ਤੁਹਾਨੂੰ ਦੱਸਣ।
ਨਹੀਂ ਨਹੀਂ, ਉਹ ਗੱਲ ਨਹੀਂ ਆ, ਪਰ ਰਿਲੇਸ਼ਨ 'ਚ ਜਿੱਦਾਂ ਤੁਸੀਂ ਲੜਾਈਆਂ ਤਾਂ ਦੇਖੋ ਇੱਕ ਪਾਰਟ ਆ, ਉਹ ਚੱਲਦੀਆਂ ਰਹਿੰਦੀਆਂ ਆ, ਪਰ ਇੱਕ ਜਦੋਂ ਅਸੀਂ ਕੰਮ ਤੇ ਪਏ ਆ ਨਾ, ਤਾਂ ਵਾਕਈ ਕਹਿ ਲਓ ਕਿ ਇੱਕ ਹਿਸਾਬ ਦਾ ਟਾਈਮ ਹੀ ਨਹੀਂ ਮਿਲਦਾ।
ਜੀ। ਹੂੰ
ਅਸੀਂ ਸਵੇਰੇ ਉੱਠਦੇ ਹਾਂ, ਸਭ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਦੀ ਲਿਸਟ ਰੈਡੀ ਹੁੰਦੀ ਆ ਕਿ ਸਾਡੇ ਅੱਜ ਦੇ ਆਹ ਕੰਮ ਹੈਗੇ ਆ, ਅੱਜ ਅਸੀਂ ਇੰਨੇ ਕੰਮ ਪੂਰੇ ਕਰਨੇ ਆ, ਸੋ ਉਹਦੇ ਪਿੱਛੇ ਦੌੜ ਲੱਗ ਜਾਂਦੀ ਆ, ਫਿਰ ਅਗਲੇ ਦੀ ਪਲੈਨਿੰਗ ਸ਼ੁਰੂ ਹੋ ਜਾਂਦੀ ਆ।
ਹੂੰ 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 ਹੂੰ
ਤੋ ਮਤਲਬ ਲੜਨ ਦਾ ਵੀ ਉਹ ਬਿਜ਼ਨਸ ਦੇ ਵਿੱਚ ਹੀ ਲੜਾਈਆਂ ਹੁੰਦੀਆਂ ਆ, ਆਈਡੀਆਜ਼ ਥਾਟਸ ਨੂੰ ਲੈ ਕੇ,
ਜ਼ਿਆਦਾ ਲੜਾਈਆਂ ਬਿਜ਼ਨਸ ਦੀਆਂ ਹੁੰਦੀਆਂ,
ਹੂੰ
ਉਹਦਾ ਕੋਈ ਟਾਈਮ ਹੀ ਨਹੀਂ ਹੈ।
ਕਿਉਂਕਿ ਬਾਕੀ ਚੀਜ਼ਾਂ ਦਾ ਤੇ ਟਾਈਮ ਹੀ ਨਹੀਂ ਮਿਲਦਾ ਹੈ। ਉਹ ਤੁਹਾਡੇ ਕੋਲ ਸਵੇਰ ਰਾਤ ਤੁਸੀਂ ਫੋਨ ਤੇ ਵੀ ਗੱਲ ਸਿਰਫ ਕੰਮ ਬਾਰੇ ਹੋ ਰਹੀ ਹੈ, ਕੰਮ ਤੇ ਆ ਕੇ ਵੀ ਗੱਲ ਸਿਰਫ ਕੰਮ ਬਾਰੇ ਹੋ ਰਹੀ ਹੈ, ਘਰ ਜਾ ਕੇ ਸਿਰਫ ਸੌਣ ਦਾ ਟਾਈਮ ਹੈ, ਵਾਪਿਸ ਇੱਥੇ ਆ ਜਾਣਾ।
ਹੂੰ
ਸੋ ਇਹ ਹੈ ਕਿ ਹਾਂ, ਉਹ ਵੀ ਕੰਮ ਨੂੰ ਲੈ ਕੇ ਵੀ ਇਹੀ ਲੜਾਈਆਂ ਕਿ ਅੱਛਾ ਮੈਨੂੰ ਆਹ ਪਸੰਦ ਹੈ ਤੇ ਮੈਨੂੰ ਆਹ ਪਸੰਦ ਹੈ, ਤੇ that difference of opinion ਆ ਜਾਂਦਾ।
ਹੂੰ
ਅਦਰਵਾਈਜ਼ ਹਾਂ, ਰਿਲੇਸ਼ਨਸ਼ਿਪ ਚਲਾਉਣ ਲਈ ਓਬਵੀਅਸਲੀ ਇੱਕ ਚੀਜ਼ ਆਈ ਜਾਂਦੀ ਹੈ ਕਿ ਟਰਸਟ ਹੋਣਾ ਚਾਹੀਦਾ, ਜੋ ਅਸੀਂ ਆਮ ਹਰ ਕੋਈ ਕਹਿੰਦਾ ਹੋਣਾ ਚਾਹੀਦਾ, ਉਹ ਸਭ ਚੀਜ਼ਾਂ ਹੁੰਦੀਆਂ ਹੀ ਆ। ਬਾਕੀ ਅੱਜ ਕੱਲ੍ਹ ਦੀ ਜਨਰੇਸ਼ਨ 'ਚ ਇਹ ਆ ਗਿਆ ਕਿ ਬਹੁਤ ਪਤਾ ਨਹੀਂ ਕੀ ਕੀ ਆ ਗਿਆ, ਮੈਨੂੰ ਤਾਂ ਖੁਦ ਨਹੀਂ ਮੈਂ ਸੁਣਦੀ ਹਾਂ, ਕਈ ਵਾਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ। ਤੇ ਇਹ ਹੈ ਕਿ ਇੱਕ ਜੇ ਤੁਸੀਂ ਚਾਹੁੰਦੇ ਹੋ ਨਾ ਨਿਭਾਉਣਾ ਤੇ ਰਹਿਣਾ, ਤੇ ਸਭ ਹੋ ਜਾਂਦਾ ਹੈ। ਲੜਾਈਆਂ ਹਰ ਕਿਤੇ ਨਹੀਂ ਹੁੰਦੀਆਂ।
ਹੂੰ
ਇਹ ਹੈ ਕਿ ਲੋਕ ਇੰਨੀ ਜਿਹੀ ਗੱਲ ਹੋ ਜੇ ਤੇ ਛੱਡ ਕੇ ਨਿਕਲਣ ਨੂੰ ਤਿਆਰ ਹੋ ਜਾਂਦੇ ਨੇ ਅੱਜ ਕੱਲ੍ਹ।
ਹੂੰ
ਸੋ ਹੈ ਕਿ ਜਿਹੜਾ ਰਹਿਣਾ ਚਾਹੁੰਦਾ ਨਾ, ਉਹ ਰਹੇਗਾ ਉਹਨਾਂ ਕੋਲ।
ਹੂੰ ਵੈਸੇ ਤੁਸੀਂ ਲਵ ਲਾਈਫ ਦਾ ਫੰਡਾ ਕੀ ਹੈ, ਜੇ ਤੁਸੀਂ ਲੋਕਾਂ ਨੂੰ ਸਮਝਾਉਣਾ ਹੋਵੇ?
ਇਹ ਤਾਂ ਵੈਸੇ ਹਾਲੇ ਅਸੀਂ ਖੁਦ ਫਿਗਰ ਕਰ ਰਹੇ ਹਾਂ ਹਾਲੇ ਤੱਕ।
ਹਲੇ ਤੁਸੀਂ ਬਿਜ਼ਨਸ ਤੋਂ ਨਹੀਂ ਬਾਹਰ ਨਿਕਲ ਰਹੇ। ਤੁਹਾਡਾ ਤਾਂ ਚੰਗਾ ਨਿਭ ਰਿਹਾ ਕਿਉਂਕਿ ਤੁਹਾਡਾ ਦੋਨਾਂ ਦਾ ਦਿਮਾਗ ਬਿਜ਼ਨਸ ਵੱਲ ਨੂੰ ਹੈ
ਹਾਂਜੀ
ਇਹ ਵੀ ਗੱਲ ਹੈਗੀ ਹੈ,
ਨਾ, ਜ਼ਿਆਦਾ ਵੱਧ ਰਿਹਾ।
ਹਾਂਜੀ ਹਾਂਜੀ
ਹਾਂਜੀ, ਕਿਉਂਕਿ ਜੇ ਉਹਨਾਂ ਚੀਜ਼ਾਂ ਵੱਲ ਜ਼ਿਆਦਾ ਦਿਮਾਗ ਲੱਗਦਾ ਰਵੇ, ਜਿੰਨੀ ਗੱਲ ਹੁੰਦੀ ਹੈ ਨਾ, ਉਨੀ ਲੜਾਈ ਹੁੰਦੀ ਹੈ।
ਹਾਂ। ਹੂੰ ਹੂੰ
ਜਿੰਨੀ ਘੱਟ ਗੱਲ, ਉਨੀ ਘੱਟ ਲੜਾਈ। ਜਦੋਂ ਗੱਲ ਹੀ ਬਿਜ਼ਨਸ ਬਾਰੇ ਹੋ ਰਹੀ ਹੈ ਤੇ ਫਿਰ ਆਪੇ ਲੜਾਈ ਵੀ ਘੱਟ ਹੋਏਗੀ। ਹਾਂ, ਬਿਜ਼ਨਸ ਦੀ ਲੜਾਈ ਹੈ, ਉਹ ਚੱਲਦੀ ਹੈ।
ਹੂੰ ਇਹਨਾਂ ਦੇ ਤੁਹਾਨੂੰ ਕਿਹੜੀਆਂ ਗੱਲਾਂ ਜਿਹੜੀਆਂ ਪਸੰਦ ਨੇ?
ਉਹ ਇਹ ਤੇ ਸੋਚਣ ਵਾਲੀ ਗੱਲ ਹੈ।
ਮੁਸ਼ਕਿਲ ਸਵਾਲ ਹੈ।
ਦੇਖਿਓ, ਉਹਨਾਂ ਨੇ ਜਵਾਬ ਦੇ ਦੇਣਾ, ਤੁਸੀਂ ਦੱਸੋ।
ਕਦੇ ਮੈਂ ਸੋਚਿਆ ਹੀ ਨਹੀਂ ਬੈਠ ਕੇ ਇਦਾਂ ਕਿ ਕਿਹੜੇ।
ਹਾਂ।
ਇਹ ਬਹੁਤ ਹੀ ਡਿਫਿਕਲਟ ਸਵਾਲ ਹੈ।
ਨਹੀਂ ਅਸੀਂ
ਮਤਲਬ ਮੈਨੂੰ ਕੁਝ ਵੀ ਪੁੱਛ ਲਓ, ਮੈਂ ਤੁਹਾਨੂੰ ਸਾਰੇ ਜਵਾਬ ਦੇ ਦਾਂਗੀ। ਇਹ ਬਹੁਤ ਔਖਾ ਸਵਾਲ ਹੈ ਮੇਰੇ ਲਈ, ਕਿਉਂਕਿ ਮੈਂ ਲਿਟਰਲੀ ਬੈਠ ਕੇ ਕਦੇ ਇਹ ਚੀਜ਼ਾਂ ਸੋਚੀਆਂ ਹੀ ਨਹੀਂ ਹੈਗੀਆਂ।
ਹੂੰ
ਇਹ ਵੀ ਗੱਲ ਹੈਗੀ ਹੈ, ਜੇ ਕੋਈ ਨਹੀਂ ਵੀ ਪਸੰਦ ਹੈਗੀ, ਬਟ ਇੱਕ ਗੱਲ ਹੈ, ਜੇ ਤੁਸੀਂ ਇੱਕ ਬੌਂਡ 'ਚ ਹੈਗੇ ਆ, ਤੁਸੀਂ ਤੁਹਾਨੂੰ ਪਤਾ ਨਿਭਾਣੀ ਹੈਗੀ ਹੈ, ਇੱਕ ਰਿਸਪੈਕਟ ਹੈਗੀ ਹੈ, ਤੇ ਤੁਸੀਂ ਉੱਥੇ ਰਹੋਗੇ ਹਮੇਸ਼ਾ, ਚਾਹੇ ਚੀਜ਼ਾਂ ਨਹੀਂ ਵੀ ਪਸੰਦ।
ਹੂੰ
ਤੇ ਉਹ ਡਿਫਰੈਂਸਸ ਜਿਹੜੇ ਹੁੰਦੇ ਆ, ਉਹਨਾਂ ਨੂੰ ਐਲੀਮੀਨੇਟ ਕਰਕੇ ਜੇ ਅੱਗੇ ਵਧਾਂਗੇ ਤੇ ਉਹੀ ਚੀਜ਼ ਹਮੇਸ਼ਾ ਸਟੇ ਕਰਦੀ ਹੈ।
ਉਹੀ ਚੀਜ਼ ਸਟੇ ਕਰ।
ਹਾਂਜੀ।
ਬਿਲਕੁਲ ਬਾਈ, ਤੁਹਾਡਾ ਬਿਜ਼ਨਸ ਕਾਫੀ ਅੱਗੇ ਜਾਵੇ, ਅਸੀਂ ਦੁਆ ਕਰਦੇ ਹਾਂ।
ਹਾਂ, thank you ਜੀ, thank you.
Chandigarh ਤੁਸੀਂ ਕਦੋਂ ਤੱਕ ਆ ਰਹੇ ਹੋ?
ਪਲੈਨਿੰਗ ਅਗਸਤ ਤੱਕ ਹੈ ਸਾਡੀ ਕਿ ਹਾਂਜੀ
ਹੂੰ ਅੱਛਾ, ਮਜ਼ੇ ਦੀ ਗੱਲ ਇਹ ਹੈ ਕਿ ਜਿਹੜੇ ਤੁਹਾਡੇ ਨਾਲ ਲੋਕ ਜੁੜ ਰਹੇ ਨੇ ਤੁਹਾਡੇ ਬਿਜ਼ਨਸ ਨੂੰ ਵਧਾਉਣ ਦੇ ਲਈ, ਉਹ ਵੀ ਵਲਾਇਤ ਛੱਡ ਕੇ ਤੁਹਾਡੇ ਨਾਲ ਆ ਰਹੇ ਨੇ।
ਹਾਂਜੀ ਹਾਂਜੀ ਹੁਣ ਸਾਡੇ ਕੁਝ ਹੈਗੇ ਆ ਜਿਹੜੇ ਲੋਕ, ਮੈਂ ਜਿੱਦਾਂ ਅਸੀਂ ਗੱਲ ਕਰ ਰਹੇ ਸੀ ਪਹਿਲਾਂ ਵੀ, ਤਿੰਨ ਲੋਕ ਹੈਗੇ ਆ ਜਿਹੜੇ ਯੂ ਐਸ ਐਂਡ ਕੈਨੇਡਾ ਉਹ ਛੱਡ ਕੇ ਵਾਪਸ ਆ ਰਹੇ ਆ ਸਾਡੇ ਨਾਲ ਇੱਥੇ ਬਿਜ਼ਨਸ ਕਰਨ ਲਈ, ਕਿਉਂਕਿ ਪਹਿਲਾਂ ਪਹਿਲਾਂ ਚਲੋ ਉਹਨਾਂ ਦੇ ਵੀ ਪੇਰੈਂਟਸ ਨਹੀਂ ਮੰਨਦੇ ਸੀਗੇ, ਪਰ ਉਹਨਾਂ ਨੇ ਜਦੋਂ ਸਾਡਾ ਇੱਕ ਐਗਜ਼ਾਮਪਲ ਥੋੜਾ ਸੈੱਟ ਹੋਇਆ, ਉਹਨਾਂ ਨੂੰ ਲੱਗਾ ਕਿ ਹਾਂ ਇੰਡੀਪੈਂਡੈਂਟ ਹੋਏ, ਇਹਨਾਂ ਨੂੰ ਇਨਕਮ ਆਉਣੀ ਸ਼ੁਰੂ ਹੋਈ, ਉਹਨਾਂ ਨੂੰ ਵੀ ਲੱਗਾ ਕਿ ਜੇ ਇਹ ਲੋਕ ਕਰ ਸਕਦੇ ਤਾਂ ਸਾਡੇ ਬੱਚੇ ਵੀ ਕਰ ਸਕਦੇ ਆ।
ਹੂੰ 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 ਹੂੰ
ਸੋ ਇਹੀ ਇੱਕ ਮੈਸੇਜ ਆ ਯੂਥ ਨੂੰ ਕਿ ਮਤਲਬ ਜੇ ਅਸੀਂ ਇੱਥੇ ਜੰਮੇ ਆ ਤੇ ਪਹਿਲਾਂ ਇੱਥੇ ਬਾਰੇ ਸੋਚੀਏ, ਸਿਰਫ ਇੱਕ ਪੈਸੇ ਦੀ ਦੌੜ ਲਾ ਕੇ ਅਸੀਂ ਬਾਹਰ ਨਾ ਚੱਲ ਜਾਈਏ, ਜਾ ਕੇ ਕਹੀਏ ਕਿ ਬਸ ਕੈਨੇਡਾ ਵਧੀਆ ਹੈ।
ਹੂੰ
ਕੈਨੇਡਾ ਵੀ ਸਾਡੇ ਇੰਨੇ ਲੋਕ ਰਹਿੰਦੇ, ਯੂ ਐਸ ਵੀ ਰਹਿੰਦੇ ਆ, ਕਿਸੇ ਨੂੰ ਵੀ ਪੁੱਛ ਲਓ, ਉਹਨਾਂ ਨੂੰ ਕੋਈ ਦਿਲ ਤੇ ਹੱਥ ਰੱਖ ਕੇ ਦੱਸੋ, ਕੋਈ ਨਹੀਂ ਕਹੂਗਾ ਜੀ ਮੈਂ ਖੁਸ਼ ਹਾਂ ਉੱਥੇ। ਉਹ ਸਿਰਫ ਸਟੋਰੀਆਂ ਜੋਗੇ ਖੁਸ਼ ਹੁੰਦੇ ਆ ਕਿ ਸਟੋਰੀਆਂ ਤੇ ਦਿਖਾਤਾ, ਸੋਸ਼ਲ ਮੀਡੀਆ ਤੇ ਦਿਖਾਤਾ, ਰੀਲ ਬਣ ਗਈ ਜੀ ਬਹੁਤ ਖੁਸ਼ ਆ, ਇੱਥੇ ਘੁੰਮ ਰਹੇ ਆ, ਕਰ ਰਹੇ ਆ।
ਹੂੰ
ਅੰਦਰੋਂ ਨਾ ਬੰਦਾ ਉੱਥੇ ਵਾਕਈ ਬੁਝਿਆ ਹੁੰਦਾ।
ਹੂੰ ਤੇ ਮਨ ਤੇ ਭਾਰ ਰਹਿੰਦਾ ਨਾ ਸਾਰੀ ਉਮਰ, ਉਹ ਭਾਰ ਹੀ ਤੁਹਾਨੂੰ ਵਾਪਸ ਲੈ ਕੇ ਆਉਂਦਾ।
ਇਹ ਚੀਜ਼ ਹੈ ਮਤਲਬ ਬਹੁਤ ਜ਼ਿਆਦਾ। ਹਾਂ
ਉਹ ਵੱਡੀ ਗੱਲ ਆ। ਵੈਸੇ ਬਾਈ, ਜਿੰਨੀ ਤੁਸੀਂ ਵੱਡੀ Investment ਇਸ ਪ੍ਰੋਜੈਕਟ ਤੇ ਕੀਤੀ ਹੈ, ਕੀ ਲੱਗ ਰਿਹਾ ਤੁਹਾਨੂੰ ਕਿ ਕਿੰਨੇ ਟਾਈਮ ਦੇ ਵਿੱਚ ਜਿਹੜੀ Investment ਕੰਪਲੀਟ ਹੋ ਜਾਂਦੀ ਹੈ ਤੇ ਬੰਦਾ ਕਮਾਉਣ ਵੱਲ ਨੂੰ ਤੁਰਦਾ ਹੈਗਾ?
ਹਾਂਜੀ,
ਕਿਉਂਕਿ ਇੰਨੀ ਵੱਡੀ ਰਕਮ ਆ, ਜੇ ਕਿਸੇ ਨੇ ਇਨਵੈਸਟ ਕਰਨਾ, ਉਹਦੇ ਮਾਈਂਡ 'ਚ ਹੋਊਗਾ ਕਿ ਪੈਸੇ ਕਦੋਂ ਪੂਰੇ ਹੋਣਗੇ ਤਾਂ ਕਮਾਈ ਵੱਲ ਨੂੰ ਕਦੋਂ ਤੁਰਾਂਗੇ।
ਇਹ ਸਾਡਾ ਹਾਂਜੀ ਹਾਂਜੀ ਬਿਲਕੁਲ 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 ਬਿਲਕੁਲ। ਬਿਜ਼ਨਸ 'ਚ ਇੱਕ ਚੀਜ਼ ਜਦੋਂ ਪੜ੍ਹਦੇ ਸੀਗੇ, ਇੱਕ ਚੀਜ਼ ਸਿੱਖੀ ਸੀਗੀ ਕਿ Investment ਹਮੇਸ਼ਾ ਕੋਈ ਪ੍ਰੋਡਕਟ ਵੀ ਲਓ ਜਾਂ Investment ਵੀ ਕਰੋ, ਇਦਾਂ ਦੀ ਕਰੋ ਕਿ ਅਠਾਰਾਂ ਮੰਥਸ ਦੇ ਵਿੱਚ ਵਿੱਚ ਤੁਹਾਨੂੰ ਉਹਦਾ ਰਿਟਰਨ ਮਿਲ ਜਾਵੇ।
ਹੂੰ
ਤੇ ਇਹਦਾ ਪ੍ਰੋਜੈਕਟਡ ਸਾਡਾ ਅਠਾਰਾਂ ਮੰਥਸ ਦਾ ਹੀ ਸੀਗਾ ਜੋ ਅਸੀਂ ਪਲਾਨ ਕੀਤਾ ਸੀਗਾ, ਬਟ ਇੱਕ ਕਹਿ ਲਓ ਜਲੰਧਰ ਵਾਲਿਆਂ ਨੇ ਪਿਆਰ ਇੰਨਾ ਦਿੱਤਾ ਇੱਥੇ ਲੋਕਾਂ ਨੇ ਕਿ ਸਾਡੀ ਉਹ Investment ਚੌਦਾਂ ਮੰਥਸ 'ਚ ਸਾਡਾ ਪ੍ਰੋਜੈਕਟਡ ਹੈ ਕਿ ਉਹ ਪੂਰੀ ਹੋ ਜਾਣੀ, ਪੂਰੀ ਹੋ ਜਾਣੀ।
ਆਰ ਓ ਆਈ।
ਤੁਸੀਂ ਚੌਦਾਂ ਮਹੀਨਿਆਂ ਦੇ ਵਿੱਚ ਜਿਹੜਾ ਨੱਬੇ ਲੱਖ ਇਹਦੇ ਤੇ ਲਾਇਆ, ਉਹ ਚੌਦਾਂ ਮਹੀਨਿਆਂ 'ਚ ਪੂਰਾ ਕਰ ਲਿਆ।
ਹਾਂਜੀ ਹਾਂਜੀ ਹਾਂਜੀ, ਉਹ ਪੂਰਾ, ਹਾਂਜੀ ਹਾਂਜੀ, ਉਹ ਸਿਰਫ ਪੂਰਾ ਨਹੀਂ ਹੋਇਆ, ਤੁਸੀਂ ਕਹਿ ਸਕਦੇ ਹੋ ਉਹਦੇ ਤੇ ਪੱਚੀ ਪਰਸੈਂਟ ਸਾਨੂੰ ਪ੍ਰੋਫਿਟ ਹੋ ਗਿਆ ਚੌਦਾਂ ਮੰਥਸ ਦੇ ਵਿੱਚ।
ਪੰਜਾਬ 'ਚ ਇੰਨੀ ਸਪੇਸ ਹੈ, ਲੋਕ ਪੈਸੇ ਖਰਚਦੇ ਨੇ।
ਹਾਂਜੀ,
ਓਕੇ, ਆ ਤਾਂ ਕਮਾਲ ਦੀ ਫਿਗਰ ਦੱਸੀ ਹੈ।
ਬਿਲਕੁਲ, ਇਹ ਚੀਜ਼ਾਂ ਮਤਲਬ ਇਹ ਮੈਨੂੰ ਦੱਸਦੇ ਆ ਤੇ ਮੈਂ ਵੀ ਕਈ ਵਾਰ ਸ਼ੌਕ ਹੁੰਦੀ ਹਾਂ ਸੁਣ ਕੇ।
ਹਾਂ।
ਤੇ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਉਹੀ ਗੱਲ ਹੈ, ਜੇ ਤੁਸੀਂ ਵੀ ਕਿਸੇ ਚੀਜ਼ 'ਚ ਦਿਲੋਂ ਪੂਰਾ ਦਿਲ ਜਾਨ ਲਗਾ ਰਹੇ ਹੋ ਨਾ, ਤੇ ਰੱਬ ਵੀ ਤੁਹਾਡਾ ਸਾਥ ਦਿੰਦਾ। ਤੇ ਇੰਟੈਂਸ਼ਨ ਤੁਹਾਡੀ ਅੱਛੀ ਹੋਣੀ ਚਾਹੀਦੀ। ਸਾਡੀ ਇੰਟੈਂਸ਼ਨ ਹਮੇਸ਼ਾ ਅੱਛੀ ਸੀ ਕਿ ਅਸੀਂ ਕੁਆਲਿਟੀ ਤੇ ਕਦੇ ਵੀ ਕੰਪਰੋਮਾਈਜ਼ ਨਹੀਂ ਕਰਾਂਗੇ, ਚਾਹੇ ਸਾਡੇ ਪ੍ਰੋਫਿਟਸ ਆਉਣ ਨਾ ਆਉਣ। ਸੋ ਮੇਨ ਚੀਜ਼ ਅਸੀਂ ਇਹ ਰੱਖੀ, ਜਿੰਨੇ ਵੀ ਸਾਡੇ ਰਿਪੀਟ ਕਲਾਇੰਟ ਹੈ ਜੋ ਵਾਪਸ ਆ ਰਹੇ ਹੈ, ਜਿੰਨੇ ਕਸਟਮਰਸ ਹੈ, ਸਾਰੇ ਇਹੀ ਕਹਿੰਦੇ ਕਿ ਆਪਣੀ ਕੁਆਲਿਟੀ ਤੁਸੀਂ ਮੇਨਟੇਨ ਰੱਖਣਾ ਐਂਡ ਅਸੀਂ ਬੈਸਟ ਫੂਡ ਦਿੰਦੇ ਆ।
ਹੂੰ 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 ਕਸਟਮਰ ਰਿਪੀਟ ਹੋ ਰਿਹਾ ਤੁਹਾਡੇ ਕੋਲ?
ਇਸ ਚੀਜ਼ ਦਾ ਹੈਗਾ ਕਿ
ਮੈਂ ਇੱਕ ਤੁਹਾਨੂੰ ਹੁਣੇ ਹੀ ਨਾ, ਜਿੱਦਾਂ ਅਸੀਂ ਫੀਡਬੈਕ ਫਾਰਮਸ ਭਰਵਾਉਂਦੇ ਆ,
ਬਿਲਕੁਲ ਰਿਪੀਟ ਕਲਾਇੰਟ ਹੈਗਾ।
ਜੀ।
ਇੱਕ ਜਿੱਦਾਂ ਇਹਨਾਂ ਨੇ ਕੁਆਲਿਟੀ ਦੀ ਗੱਲ ਕੀਤੀ, ਇਹ ਅੱਜ ਦਾ ਹੀ ਇੱਕ ਹੈਗਾ ਆ ਜਿਹੜਾ ਉਹਨਾਂ ਦਾ ਫੀਡਬੈਕ ਫਾਰਮ ਆਇਆ ਸੀਗਾ, ਜਿਹੜਾ ਉਹਨਾਂ ਨੇ ਕੁਆਲਿਟੀ ਦੀ ਹੀ ਗੱਲ ਕੀਤੀ।
ਹੂੰ ਹੂੰ ਜੀ, ਲਿਆਓ ਜੀ। ਫੀਡਬੈਕ ਵੀ ਬਹੁਤ ਜ਼ਰੂਰੀ ਹੈ ਜੀ ਕਸਟਮਰ ਦਾ।
ਹਾਂਜੀ, ਇਹ ਬਹੁਤ ਜ਼ਰੂਰੀ ਹੁੰਦਾ। ਮੈਂ ਤੁਹਾਨੂੰ ਅੱਜ ਦਾ ਹੀ ਇਹਨਾਂ ਦਾ ਦਿਖਾਉਣਾ ਹੈ,
ਹੂੰ
ਇਹ ਚੀਜ਼ ਤਾਂ ਹੈਗੀ ਹੈ ਕਿ ਕੁਆਲਿਟੀ ਇੱਕ ਹੋ ਗਈ, then ਡਿਫਰੈਂਟ।
ਤੁਹਾਨੂੰ ਵੈਸੇ ਸਹੀ ਪਾਰਟਨਰ ਮਿਲਿਆ, ਇਹਨੇ ਤੁਹਾਡਾ ਬਿਜ਼ਨਸ ਸਕਸੈਸ ਕਰ ਦੇਣਾ ਹੈ ਨਾ।
<laughs> ਬਿਲਕੁਲ, ਇਹ ਤੇ ਹੈਗੀ ਹੈ। ਉਹ like he is done the study for this, ਉਹਨਾਂ ਨੂੰ ਇਸ ਬਾਰੇ ਨੌਲੇਜ ਹੈਗੀ ਹੈ, ਸੋ ਇਹ ਚੀਜ਼ਾਂ ਇਹ ਹੈਂਡਲ ਕਰਦੇ ਨੇ।
ਹੂੰ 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 ਲੋ ਜੀ, ਟੇਸਟ ਵੀ ਪੰਜ, ਐਂਬੀਐਂਸ, ਸਰਵਿਸ, ਐਕਸਪੀਰੀਅੰਸ ਤੇ overall your food quality is superior, don't lose it with time.
ਸਪੈਸ਼ਲੀ ਲਿਖ ਕੇ ਗਏ your food quality,
ਮਤਲਬ ਸੁਪੀਰੀਅਰ।
specially ਕਹਿ ਕੇ ਗਏ ਕਿ ਤੁਹਾਡੀ ਜਿਹੜੀ food ਕੁਆਲਿਟੀ ਆ ਇਹ ਉਹ ਬਹੁਤ ਚੰਗੀ ਆ, ਅਸੀਂ ਉਹਦੇ ਲਈ ਆਉਂਦੇ ਆ ਸਪੈਸ਼ਲੀ।
ਹੂੰ ਹੂੰ
ਤੇ ਇੱਥੇ ਇੱਕ ਚੀਜ਼ ਹੈ, ਲੋਕ ਨਾ ਵਿਦ ਟਾਈਮ ਜਦੋਂ ਸਾਲ ਹੋ ਗਿਆ ਰੈਸਟੋਰੈਂਟ ਨੂੰ, ਦੋ ਸਾਲ ਹੋ ਗਏ, ਲੋਕ ਕੁਆਲਿਟੀ ਸਿੱਟ ਦਿੰਦੇ ਆ, ਡਾਊਨ ਕਰ ਦਿੰਦੇ ਆ।
ਉਹ ਕੁਆਲਿਟੀ ਡਾਊਨ ਕਰ ਦਿੰਦੇ ਹੈ ਨਾ, ਇਹ ਹੁੰਦਾ।
ਹਾਂਜੀ
ਤੁਸੀਂ ਵੀ ਕਿੰਨੇ ਮੁਲਕ ਘੁੰਮੇ ਹੋ, ਹਰ ਮੁਲਕ ਦਾ ਥੋੜਾ ਥੋੜਾ ਟੇਸਟ ਇਸ ਬੱਸ ਦੇ ਵਿੱਚ ਲਿਆ ਹੈ ਨਾ।
ਹਾਂਜੀ, ਲੈ ਕੇ ਆਏ ਆ, ਬਿਲਕੁਲ ਬਿਲਕੁਲ,
ਉਹ ਤੁਹਾਡਾ ਵਰਲਡ ਘੁੰਮਣ ਦਾ ਥੋੜਾ ਜਿਹਾ ਫਾਇਦਾ ਤਾਂ ਹੋਇਆ।
ਬਹੁਤ ਫਾਇਦਾ ਹੋਇਆ ਜੀ। ਇੱਕ ਚੀਜ਼ ਹੈ, ਟਰੈਵਲਿੰਗ ਤੁਹਾਨੂੰ ਬਹੁਤ ਸਿਖਾਉਂਦੀ ਹੈ ਕਾਫੀ ਹੱਦ ਤੱਕ।
ਉੱਦਾਂ ਤੁਸੀਂ ਫੂਡੀ ਹੋ ਦੋਨੋਂ ਜਣੇ?
ਮੈਂ ਤਾਂ ਬਹੁਤ ਜ਼ਿਆਦਾ, ਇਹ ਹੁਣ ਹੋ ਗਏ ਨੇ because ਇਸ ਲਾਈਨ 'ਚ ਮੈਂ ਤੇ ਬਹੁਤ ਜ਼ਿਆਦਾ ਫੂਡ,
ਹੂੰ ਨਹੀਂ, ਦੁਬਾਰਾ ਤੋਂ ਦੱਸਿਓ ਕੀ ਕਿਹਾ ਤੁਸੀਂ? ਲੱਗ ਨਹੀਂ ਰਿਹਾ।
ਲੱਗ ਨਹੀਂ ਰਿਹਾ ਮੇਰਾ, ਲੱਗਦਾ
ਇਹ ਮੈਨੂੰ ਫਾਇਦਾ ਹੈਗਾ ਕਿਉਂਕਿ ਮੈਨੂੰ ਖਾਣਾ ਲੱਗਦਾ ਨਹੀਂ ਹੈ, ਬਟ ਇਹ ਵੀ ਇਹੀ ਕਹਿਣਗੇ ਤੂੰ ਖਾਂਦੀ ਹੈ ਨਾ, ਤੈਨੂੰ ਲੱਗਦਾ ਹੀ ਨਹੀਂ ਹੈਗਾ, ਮੈਂ ਖਾਣਾ ਮੈਨੂੰ ਜਲਦੀ ਨਾਲ ਲੱਗ ਜਾਂਦਾ।
ਹਾਂ ਹਾਂ, ਸਾਡੇ ਵਰਗਿਆਂ ਨੂੰ ਪਾਣੀ ਵੀ ਲੱਗਦਾ ਆ।
ਇਹ ਮੈਨੂੰ ਫਾਇਦਾ ਹੈ।
ਲੱਗ ਜਾਂਦਾ, ਬਿਲਕੁਲ, ਹਵਾ ਵੀ ਲੱਗਦੀ ਸਾਨੂੰ ਤੇ।
ਸਹੀ ਗੱਲ ਹੈ। ਤੁਹਾਡਾ ਨਹੀਂ ਸੀ ਮਨ ਕਿ ਤੁਸੀਂ food ਬੱਸ ਦੇ ਵਿੱਚ ਇੱਥੇ ਟਾਈਮ ਸਪੈਂਡ ਕਰ ਰਹੇ ਹੋ, ਅਮਰੀਕਾ ਜਾਂਦੇ, ਉੱਥੇ ਤੁਸੀਂ ਇੰਨੇ ਸੋਹਣੇ ਸੋਹਣੇ ਵਿਊ ਆ, ਵੀ ਬਾਈ ਹੋਰੀ ਉੱਥੋਂ ਦੇ ਪੱਕੇ ਰਹਿਣ ਵਾਲੇ ਸੀਗੇ, ਵਿਆਹ ਤੋਂ ਬਾਅਦ ਦੋਨੇ ਜਣੇ ਅਮਰੀਕਾ ਜਾਂਦੇ, ਇੰਨੀ ਘੈਂਟ ਮੁਲਕ ਦੇ ਵਿੱਚ ਹੈ ਨਾ, ਐਸ਼ ਕਰਦੇ।
ਉਹ ਤੇ ਅਸੀਂ ਘੁੰਮਣ ਵੀ ਜਾ ਸਕਦੇ ਹਾਂ, because ਇਹ ਚੀਜ਼ਾਂ ਕੁਝ ਟਾਈਮ ਲਈ ਹੀ ਅੱਛੀਆਂ ਲੱਗਦੀਆਂ। ਤੁਸੀਂ ਟ੍ਰਿਪ ਤੇ ਜਾਂਦੇ ਹੋ, ਤੁਸੀਂ ਇਹ ਚੀਜ਼ਾਂ ਦੇਖਦੇ ਹੋ, ਅੱਛੀਆਂ ਲੱਗਦੀਆਂ, ਵਾਪਸ ਵਾਪਸ ਘਰ ਆਉਣ ਦਾ ਹੀ ਮਨ ਕਰਦਾ ਸੀ।
ਹੂੰ
ਕਿਤੇ ਵੀ ਇਵਨ ਕੰਮ ਲਈ ਜਾਈਏ, ਦਸ ਦਿਨ ਬਾਅਦ ਇੱਦਾਂ ਹੁੰਦਾ ਹੁਣ ਘਰ ਵਾਪਸ ਚਲੀਏ, ਹੋਮ ਸਿਕ ਹੋ ਗਿਆ।
ਹੂੰ
ਸੋ ਬਾਹਰ ਤੇ ਪਤਾ ਨਹੀਂ ਕਿੱਦਾਂ ਸਰਵਾਈਵ ਕਰਨਾ ਸੀ।
ਹੂੰ
ਲੱਕੀਲੀ ਮੈਂ ਕਦੇ ਨਹੀਂ ਗਈ ਹਾਂ, ਸੋ ਮੈਂ ਜਿੰਨਾ ਵੀ ਟਰੈਵਲ ਕਰਦੀ ਹਾਂ।
ਹੂੰ ਮਤਲਬ ਆਪਾਂ ਜਲੰਧਰ 'ਚ ਬੈਠੇ ਆ, ਕੁਝ ਸਾਲਾਂ ਦੇ ਵਿੱਚ ਜਲੰਧਰ ਲਗਭਗ ਖਾਲੀ ਹੋਣ ਲੱਗ ਪਿਆ, ਇੱਥੇ ਯੂਥ ਨਹੀਂ ਆ।
ਹਾਂਜੀ,
ਯੈਸ,
ਫਿਰ ਤੁਹਾਡੇ ਤੋਂ ਕਿਹੜੇ ਕਸਟਮਰ ਆਉਂਦੇ ਨੇ ਜਿਹੜੇ ਪੈਸੇ ਵਟਾ ਕੇ ਜਾਂਦੇ?
ਬਿਲਕੁਲ।
ਨਹੀਂ, ਕਸਟਮਰ ਤੇ ਹੈ।
ਹੈ ਨਾ?
ਇੱਕ ਗੱਲ ਹੈ ਸਾਡਾ, ਅਸੀਂ ਇਹਨਾਂ ਤੋਂ ਵੀ ਦੇਖਦੇ ਹਾਂ, ਸਾਡੇ ਕੋਲ ਫਗਵਾੜਾ, ਕਪੂਰਥਲਾ, ਅੰਮ੍ਰਿਤਸਰ, ਲੁਧਿਆਣਾ ਨੀਅਰ ਬਾਏ ਤੋਂ ਵੀ ਲੋਕ ਬਹੁਤ ਆਉਂਦੇ, ਚੰਡੀਗੜ੍ਹ ਤੋਂ ਕੋਈ ਟਰੈਵਲ, ਐਂਡ ਜੇ ਵੀ ਕੋਈ ਬੰਦਾ ਕਿਸੇ ਵੀ ਸਿਟੀ ਤੋਂ ਟਰੈਵਲ ਕਰ ਰਿਹਾ, ਉਹਨਾਂ ਨੇ ਵੀਡੀਓਜ਼ ਦੇਖੀਆਂ, ਸੋ ਜ਼ਰੂਰ ਆ ਕੇ ਜਾਂਦੇ ਆ।
ਹੂੰ ਹੂੰ
ਸਾਡੇ ਕੋਲ ਸਿਰਫ ਜਲੰਧਰ ਦਾ ਨਹੀਂ, ਆਸ-ਪਾਸ ਦਾ ਕਲਾਇੰਟਲ ਬਹੁਤ ਹੈ।
ਹੂੰ
ਫਗਵਾੜਾ ਦੇ ਲੋਕ ਵੀ ਹੈਗੇ ਜੋ ਸਾਡੇ ਰੈਗੂਲਰ ਕਸਟਮਰਸ ਨੇ।
ਰੈਗੂਲਰ ਕਸਟਮਰ ਨੇ।
ਬਿਲਕੁਲ।
ਬਾਈ, ਤੁਹਾਡੀ ਸਟੱਡੀ ਵੀ ਇਸੇ ਲਾਈਨ 'ਚ ਨਾ, ਬਿਜ਼ਨਸ 'ਚ ਹੀ ਹੈ ਬਈ।
ਬਿਲਕੁਲ।
ਬਿਜ਼ਨਸ ਨੂੰ ਸਕਸੈਸ ਕਰਨ 'ਚ ਤੁਹਾਨੂੰ ਕੀ ਲੱਗਦਾ ਫੰਡਾ ਕੀ ਹੈ? ਕੋਈ ਪੰਜ ਚੀਜ਼ਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਹੋਣ।
ਬਿਜ਼ਨਸ 'ਚ ਦੇਖੋ, ਪਹਿਲਾਂ ਤਾਂ ਅੱਜ ਕੱਲ੍ਹ ਇਹ ਹੋ ਗਿਆ ਕਿ ਤੁਹਾਡਾ ਕਨਸੈਪਟ ਇੱਕ ਯੂਨੀਕ ਹੋਣਾ ਚਾਹੀਦਾ, ਕਿਉਂਕਿ ਆਪਣੇ ਹਰ ਬਿਜ਼ਨਸ 'ਚ ਤੁਸੀਂ ਕੋਈ ਇੱਕ ਹਿਸਾਬ ਨਾਲ ਨਾ ਭੇਡ ਚਾਲ ਹੈ।
ਹੂੰ
ਕੋਈ ਇੱਕ ਬੰਦਾ ਜੇ ਕਰਕੇ ਸਕਸੈਸਫੁਲ ਹੁੰਦਾ ਨਾ, ਦੂਸਰਾ ਸੋਚਦਾ ਇਹਨੇ ਕਰ ਲਿਆ, ਮੈਂ ਵੀ ਆਹ ਹੀ ਸ਼ੁਰੂ ਕਰ ਲੈਂਦਾ।
ਹੁਣ ਮੈਂ ਵੀ ਕਰਾਂ, ਬਿਲਕੁਲ।
ਪਰ ਉਹ ਇਹ ਨਹੀਂ ਦੇਖਦਾ ਕਿ ਉਹਨੇ ਸਿਰਫ ਬਿਜ਼ਨਸ ਇੱਕ ਖੋਲ੍ਹਿਆ ਨਹੀਂ ਹੈ, ਬਿਜ਼ਨਸ ਦੇ ਕਿੰਨੇ ਐਲੀਮੈਂਟਸ ਹੈ, ਤੁਹਾਡੀ ਪ੍ਰੋਡਕਟ ਕੀ ਆ, ਪ੍ਰਾਈਸ ਕੀ ਆ, ਪਲੇਸਮੈਂਟ ਕੀ ਆ, ਪ੍ਰੋਮੋਸ਼ਨ ਸਟ੍ਰੈਟਜੀ ਕੀ ਆ।
ਹੂੰ
ਉਹ ਇੰਨਾ ਕੁਛ ਇੱਕ ਬੰਦੇ ਨੇ ਜੇ ਕਰੈਕ ਕੀਤਾ ਆ, ਉਹ ਕਮਲਾ ਤਾਂ ਹੈ ਨਹੀਂ।
ਹੂੰ ਹੂੰ
ਦੂਸਰਾ ਸੋਚਦਾ ਇਹਨੇ ਬਸ ਇੱਕ ਬੱਸ ਖੋਲ੍ਹ ਲਈ ਤਾਂ ਹੋ ਸਕਦਾ ਸਕਸੈਸਫੁਲ ਹੋ ਗਿਆ, ਮੈਂ ਵੀ ਸਟਾਰਟ ਕਰ ਲੈਂਦਾ। ਤੋ ਇੱਦਾਂ ਨਹੀਂ ਆ, ਇੱਕ ਤੁਹਾਨੂੰ ਪਹਿਲਾਂ ਇਨ ਡੈਪਥ ਨੌਲੇਜ ਹੋਣੀ ਕਿ ਮੈਨੂੰ ਇਹਦੇ ਤੇ ਕੀ ਰਿਟਰਨ ਆਊਗਾ, ਕਿ ਰੀਅਲਿਸਟਿਕ ਫਿਗਰਸ ਹੋਣੇ ਤੁਹਾਡੇ ਕੋਲ ਬਹੁਤ ਜ਼ਰੂਰੀ ਹੈ।
ਹੂੰ
ਤੇ ਤੁਸੀਂ
ਘਰ ਵਾਲੇ ਪਹਿਲਾਂ ਸਪੋਰਟ ਨਹੀਂ ਕਰ ਰਹੇ ਸੀ ਨਾ,
ਪਹਿਲਾਂ ਪਹਿਲਾਂ ਕਹਿ ਲਓ ਥੋੜ੍ਹਾ ਜਿਹਾ ਫਾਦਰ ਸਾਹਿਬ ਅਗੇਂਸਟ ਸੀਗੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ, ਇੱਕ ਹੁੰਦਾ ਆ ਬਜ਼ੁਰਗਾਂ ਦਾ ਇਹ ਹੁੰਦਾ ਕਿ ਬੱਚਾ ਸਾਡਾ ਸਿਕਿਉਰ ਹੋਵੇ ਕਿ ਜੇ ਬਿਲਕੁਲ ਬਿਲਕੁਲ ਬਿਲਕੁਲ, ਇਸ ਲਈ ਉਹਨਾਂ ਨੂੰ ਬਿਲਕੁਲ, ਹਾਂਜੀ ਹਾਂਜੀ।
ਹੁਣ? ਹਾਂ, ਉਹਨਾਂ ਨੂੰ ਲੱਗਦਾ ਸੀ ਕਿ ਤੁਸੀਂ ਸਿਕਿਉਰ ਹੋ ਅਮਰੀਕਾ ਦੇ ਵਿੱਚ, ਇੰਨੀ ਵੱਡੀ ਤੁਹਾਨੂੰ ਸੈਲਰੀ ਆ ਰਹੀ ਹੈ, ਤਾਂ ਫਾਦਰ ਕਹਿੰਦੇ ਹੋਣੇ ਵੀ ਤੂੰ ਕਿਹੜੇ ਕੰਮ ਹੀ ਪਿਆ।
ਜਿੱਦਾਂ ਮੈਂ ਇੱਕ ਸੁਣਿਆ ਸੀਗਾ, ਉਹ ਕਹਿੰਦੇ ਸੀਗੇ ਕਿ ਕੋਈ ਵੀ ਪੇਰੈਂਟ ਨਹੀਂ ਹੈਗਾ ਜਿਹੜਾ ਆਪਣੇ ਬੱਚੇ ਨੂੰ ਗਰੀਬ ਦੇਖਣਾ ਚਾਹੁੰਦਾ ਹੋਵੇ। ਹਰ ਇੱਕ ਨੂੰ ਹੁੰਦਾ ਕਿ ਸਾਡਾ ਬੱਚਾ ਸਕਸੈਸਫੁਲ ਹੋਵੇ।
ਹੂੰ
ਸੋ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਜੇ ਯੂ ਐਸ ਤੁਹਾਡੀ ਚੰਗੀ ਜੌਬ ਹੈ, ਤੁਹਾਨੂੰ ਇੱਥੇ ਸਕਸੈਸ ਮਿਲ ਰਹੀ, ਤਾਂ ਕਿਉਂ ਉਹਨੂੰ ਚੇਂਜ ਕਿਉਂ ਕਰ ਰਹੇ ਆ?
ਹੂੰ ਹੂੰ ਹੂੰ
ਬੇਸਿਕਲੀ ਲੋਕ ਜਿਹੜੇ ਆ ਉਹ ਚੇਂਜ ਤੋਂ ਬਹੁਤ ਡਰਦੇ ਆ।
ਹੂੰ ਤੁਸੀਂ ਜਿਹੜਾ ਉਹ ਫੈਸਲਾ ਕੀਤਾ ਸੀ ਚੇਂਜ ਕਰਨ ਦਾ, ਅੱਜ ਉਹਦੇ ਤੇ ਤੁਹਾਨੂੰ ਮਾਣ ਆ?
ਹਾਂਜੀ।
ਲੱਗਦਾ ਤਾਂ ਨਹੀਂ ਕਿ ਕਿਤੇ ਗਲਤ ਫੈਸਲਾ ਲੈ ਲਿਆ?
ਨਹੀਂ ਨਹੀਂ ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ।
ਠੀਕ ਸੀ ਫੈਸਲਾ ਉਹ?
ਮਤਲਬ ਮੈਂ ਤਾਂ ਕਹਿੰਦਾ ਹੰਡਰਡ ਪਰਸੈਂਟ ਬਹੁਤ ਸਾਡੇ ਲਈ ਵਧੀਆ ਰਿਹਾ। ਹੁਣ ਸਾਨੂੰ
ਤੁਸੀਂ ਦੋਨੇ ਇਕੱਠੇ ਹੋ, ਤੁਹਾਨੂੰ ਤਾਂ ਲੱਗਦਾ ਕਿ ਇਹ ਸਕਸੈਸ ਹੋਇਆ, ਜਾਂ ਤੁਸੀਂ ਇਕੱਲੇ ਇਕੱਲੇ ਵੀ ਕਰ ਸਕਦੇ ਸੀਗੇ?
ਬਿਲਕੁਲ ਨਹੀਂ, ਇਕੱਲੇ ਇੱਦਾਂ ਹੁੰਦਾ ਕਿ ਜਿੰਨਾ ਟਾਈਮ ਲੱਗਾ ਮੇ ਬੀ ਡਬਲ ਟਾਈਮ ਲੱਗਦਾ, ਵਰਕ ਡਿਵਾਈਡ ਹੋ ਗਿਆ, ਥੋੜ੍ਹਾ ਈਜ਼ੀ ਹੋ ਗਿਆ।
ਹੂੰ
ਜੇ ਮੈਂ ਨਹੀਂ ਆ ਮੈਨੇਜ ਕਰਨ ਲਈ, ਹਾਂਜੀ, ਤੇ ਇਹ ਆ ਜਾਂਦੇ ਮੈਨੇਜ ਕਰਨ, ਜੇ ਇਹ ਨਹੀਂ ਹੈਗੇ ਮੈਂ ਆ ਜਾਂਦਾ ਇੱਥੇ ਮੈਨੇਜ ਕਰਨ।
ਹੂੰ ਇੱਕ ਤਾਂ ਇੱਕ ਗਿਆਰਾਂ ਹੋਏ ਨਾ। ਤੁਸੀਂ ਕੀ ਸਿੱਖਿਆ ਵੈਸੇ ਬਿਜ਼ਨਸ ਦੇ ਇਹਨਾਂ ਤੋਂ, ਜਾਂ ਕੀ ਇਹਨਾਂ ਨਿਚੋੜ ਕੱਢਿਆ ਇੱਕ ਸਾਲ?
ਸਿੱਖਿਆ ਤੇ ਮੈਂ ਬਹੁਤ ਕੁਝ ਹੈ। ਬਾਕੀ ਜਿਹੜੀ ਹੁਣੇ ਤੁਸੀਂ ਗੱਲ ਕੀਤੀ ਹੈ, ਬਿਲਕੁਲ ਸਹੀ ਹੈ ਕਿ ਜੇ ਇੱਕ ਚੀਜ਼ ਨੂੰ ਟੀਮ ਕਰਦੀ ਹੈ ਨਾ, ਤੇ ਉਹ ਚੀਜ਼ ਦੀ ਐਫੀਸ਼ੀਐਂਸੀ ਵੀ ਵੱਧਦੀ ਹੈ, ਪ੍ਰੋਡਕਟਿਵਿਟੀ ਵੀ ਜ਼ਿਆਦਾ ਅੱਛੀ ਆਏਗੀ।
ਹੂੰ ਹੂੰ ਬਿਲਕੁਲ।
ਇਕੱਲਾ ਬੰਦਾ ਕੀ ਕੀ ਕਰ ਲੇਗਾ? ਉਹੀ ਗੱਲ ਹੈ, ਟਾਈਮ ਡਬਲ ਜਾਂ ਟ੍ਰਿਪਲ ਲੱਗ ਜਾਏਗਾ। ਸੋ ਟੀਮ ਦੇ ਹੋਣ ਦਾ ਇਹ ਫਾਇਦਾ ਸਾਨੂੰ ਰਿਹਾ ਕਿ ਓਬਵੀਅਸਲੀ ਨਾਲੇ ਹਰ ਇੱਕ ਦੀ ਨਾ ਐਕਸਪਰਟੀਜ਼ ਇੱਕ ਫੀਲਡ 'ਚ ਹੁੰਦੀ ਹੈ। ਹੁਣ ਸਾਰਾ ਫਾਈਨੈਂਸ, ਐਵਰੀਥਿੰਗ, ਸਾਰੀ ਇਹਦੀ ਮੈਨੂਫੈਕਚਰਿੰਗ, ਉਹ ਸਾਰਾ ਇਹਨਾਂ ਦੇ ਸਾਈਡ ਸੀਗਾ, ਡਿਜ਼ਾਈਨਿੰਗ ਦਾ ਪਾਰਟ ਮੇਰੇ ਸਾਈਡ ਸੀਗਾ।
ਹੂੰ ਜੀ।
ਸੋ ਸਾਡੇ ਲਈ ਈਜ਼ੀ ਹੋ ਗਿਆ ਦੋਨਾਂ ਚੀਜ਼ਾਂ ਨੂੰ ਕੰਬਾਈਨ ਕਰਕੇ ਇੱਕ ਬਿਊਟੀਫੁਲ ਪ੍ਰੋਡਕਟ ਲਿਆਉਣ ਦੇ ਵਿੱਚ। ਸੋ ਇਹ ਮੈਂ ਵੀ ਬਹੁਤ ਕੁਝ ਸਿੱਖਦੀ ਹਾਂ ਜੋ ਮੈਨੂੰ ਨਹੀਂ ਪਤਾ।
ਹੂੰ
ਹੁਣ ਜਿੱਦਾਂ ਮੈਂ ਕਈ ਵਾਰ ਕਹਿੰਦੀ ਹੁੰਦੀ ਹਾਂ, ਮੈਨੂੰ ਇਹ ਫਾਈਨੈਂਸ ਵਾਲੀਆਂ ਜੋ ਕੁਝ ਚੀਜ਼ਾਂ ਹੈ ਨਾ, ਜੋ ਇੱਕ particular words of marketing field ਹੈਗੇ ਆ, ਮੈਂ ਕਿਹਾ ਕੋਈ ਮੈਨੂੰ ਪੁੱਛ ਹੀ ਲਏਗਾ, ਮੈਨੂੰ ਕਿੰਨਾ ਵੀਅਰਡ ਲੱਗੇਗਾ, ਆਉਂਦਾ ਨਹੀਂ, ਮੈਨੂੰ ਸਮਝਾ ਹੀ ਦਿਆ ਕਰੋ।
ਹੂੰ <laughs> ਓਕੇ ਬਾਈ, ਇੱਕ ਵਾਰੀ ਐਡਰੈਸ ਪ੍ਰੋਪਰ ਦੱਸੋ
ਸੋ ਇਦਾਂ ਦੀ ਚੀਜ਼ਾਂ।
ਹਾਂਜੀ।
ਤੇ ਜਿਹੜੇ ਤੁਹਾਡੇ ਕੋਲੇ ਇਸ ਵੀਡੀਓ ਤੋਂ ਬਾਅਦ ਟੇਸਟ ਕਰਨ ਆਉਣਗੇ, ਉਹਨਾਂ ਨੂੰ ਕੀ ਪ੍ਰੋਮਿਸ ਕਰਦੇ ਹੋ?
ਅਸੀਂ ਉਹਨਾਂ ਨੂੰ ਕੁਆਲਿਟੀ ਤੇ ਗੁੱਡ ਟੇਸਟ, ਇਹ ਸਾਡਾ ਹਮੇਸ਼ਾ ਦਾ ਪ੍ਰੋਮਿਸ ਹੈ ਇਸ ਚੀਜ਼ ਲਈ। ਸਾਡਾ ਜਿੱਥੇ ਵੀ ਫਰੈਂਚਾਈਜ਼ੀ ਵੀ ਦਵਾਂਗੇ ਜਾਂ ਕਿਸੇ ਨੂੰ ਜਾਂ ਆਪ ਵੀ ਕਿਸੇ ਵੀ ਸਿਟੀ 'ਚ, ਸਟੇਟ 'ਚ, ਕੰਟਰੀ 'ਚ ਖੋਲਾਂਗੇ, ਅਸੀਂ ਹਮੇਸ਼ਾ ਆਪਣੀ ਕੁਆਲਿਟੀ, food ਕੁਆਲਿਟੀ ਹਮੇਸ਼ਾ ਮੇਨਟੇਨ ਰੱਖਾਂਗੇ।
ਹੂੰ ਹੂੰ ਵੈਸੇ ਪ੍ਰੋਪਰ ਐਡਰੈਸ ਕੀ ਹੈਗਾ ਇਹਦਾ?
ਸਾਡਾ ਹੈਗਾ ਜੀ ਮਾਡਲ ਟਾਊਨ ਨੀਅਰ ਗੀਤਾ ਮੰਦਿਰ।
ਨੀਅਰ ਕੀਤਾ। ਤੁਸੀਂ ਕੀ ਪ੍ਰੋਮਿਸ ਕਰਦੇ ਹੋ ਜੋ ਤੁਹਾਨੂੰ ਦੇਖ ਰਹੇ ਨੇ?
ਪ੍ਰੋਮਿਸ ਇਹ ਹੈ ਕਿ ਯੂਨੀਕ ਐਕਸਪੀਰੀਅੰਸ ਰਹੇਗਾ, ਬਹੁਤ ਅੱਛਾ food ਐਂਡ ਸਾਡੀ ਬਹੁਤ ਹੀ ਅੱਛੀ ਬੇਕਰੀ ਆਈਟਮਸ ਤੁਹਾਨੂੰ ਖਾਣ ਨੂੰ ਮਿਲਣਗੀਆਂ, because ਸਾਡੀ ਇਨ ਹਾਊਸ ਬੇਕਰੀ ਹੈ।
ਹੂੰ ਹੂੰ ਓਕੇ,
ਐਂਡ ਬਾਕੀ ਆਬਵੀਅਸਲੀ ਐਂਬੀਐਂਸ ਹੈ ਐਂਡ ਤੁਸੀਂ ਰੋਡ ਸਾਈਡ ਤੋਂ ਸਾਰਾ ਫੀਲ
ਸਾਰਾ ਵੈਜੀਟੇਰੀਅਨ ਹੈ?
All vegetarian pure.
ਲੈ ਸਕਦੇ ਹੋ। ਹਾਂਜੀ, ਆਲ Veg ਹੈਗਾ, ਪਿਓਰ ਵੈਜ।
All veg.
ਹਾਂਜੀ,
ਚਲੋ, ਸਾਡੇ ਵੱਲੋਂ ਆਲ ਦਾ ਵੈਰੀ ਬੈਸਟ। ਦਿਨ ਦੁਗਣੀ ਚਾਰ ਰਾਤ ਚੌਗੁਣੀ
Thank you, thank you ਜੀ,
thank.
ਉੱਨਤੀ ਕਰੋ ਜੀ।
Thank you ਜੀ।
ਸੋ ਇਹ ਤੁਸੀਂ ਦੇਖਿਆ, ਗੱਲਬਾਤ ਕੀਤੀ ਬਾਈ ਹੋਰਾਂ ਦੇ ਨਾਲ, ਉਹਨਾਂ ਦੇ ਹੋਣ ਵਾਲੇ ਪਤਨੀ, ਲਾਈਫ ਦੇ ਉੱਤੇ ਵੀ ਗੱਲ ਕੀਤੀ ਕਿ ਬਿਜ਼ਨਸ ਬਾਰੇ ਵੀ ਗੱਲ ਕੀਤੀ। ਅਮਰੀਕਾ ਤੋਂ ਪੰਜਾਬ ਦੇ ਵਿੱਚ ਆਏ ਨੇ, ਆਰ ਓ ਆਈ ਯਾਨੀ ਕਿ ਰਿਟਰਨ ਔਨ Investment ਇਹੀ ਹੁੰਦਾ ਨਾ, ਚੌਦਾਂ ਮਹੀਨਿਆਂ ਦੇ ਵਿੱਚ ਹੀ ਕੰਪਲੀਟ ਕਰ ਲਈ ਨੱਬੇ ਪਚਾਨਵੇਂ ਲੱਖ ਰੁਪਏ ਲਾ ਕੇ।
ਹਾਂਜੀ।
ਸੋ ਤੁਸੀਂ ਇੱਥੋਂ ਸਮਝ ਸਕਦੇ ਹੋ ਕਿ ਪੰਜਾਬ ਦੇ ਵਿੱਚ ਵਪਾਰ ਹੈ। ਤੁਸੀਂ ਇੱਥੇ ਸਹੀ ਤਰੀਕੇ ਦੇ ਨਾਲ ਜੇ ਕੰਮ ਕਰੋ ਤਾਂ ਪੰਜਾਬ ਦੇ ਵਿੱਚ ਵੱਡਾ ਮੁਨਾਫਾ ਕਮਾ ਸਕਦੇ ਹੋ। ਅਮਰੀਕਾ ਵਗੈਰਾ ਜਾਣ ਦੀ ਤੁਹਾਨੂੰ ਲੋੜ ਨਹੀਂ। ਸੋ ਮਿੱਟੀ ਨਾਲ ਜੁੜੀਏ, ਮਿੱਟੀ ਦੀ ਰਾਖੀ ਕਰੀਏ, ਮਿੱਟੀ ਦੇ ਪੁੱਤ ਹਾਂ, ਇੱਥੇ ਹੀ ਫੱਬਦੇ ਹਾਂ ਕੰਮ ਕਰਦੇ, ਸਰਦਾਰੀ ਵੀ ਸਾਡੀ ਇੱਥੇ ਹੀ ਹੈ। ਫਿਲਹਾਲ ਲਈ ਸਾਨੂੰ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।